ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਪੰਜਾਬ ਦੇ ਵਿੱਚ ਲਗਾਤਾਰ ਭਾਵੇਂ ਤਰਨਤਾਰਨ ਦੇ ਮੁੱਦੇ ਤੇ ਸਿਆਸਤ ਗਰਮਾਈ ਹੋਈ ਹੈ ਜਾਂ ਲੋਕਾਂ ਦੇ ਜਿਹੜੇ ਰੀਅਲ ਮੁੱਦੇ ਨੇ, ਅਸਲੀ ਮੁੱਦੇ ਨੇ, ਉਹ ਮੁੱਦਿਆਂ ਨੂੰ ਪੋਲੀਟੀਕਲ ਪਾਰਟੀਆਂ ਉਠਾਉਣਗੀਆਂ ਜਾਂ ਇਹ ਜ਼ਿੰਮੇਵਾਰੀ ਵੀ ਕਿਸਾਨ ਜਥੇਬੰਦੀਆਂ ਦੇ ਸਿਰ ਤੇ ਹੀ ਪੈ ਰਹੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਪੰਜਾਬ ਦੀ ਸਿਆਸਤ ਧਰਮ ਤੇ ਸਿਆਸਤ ਦੇ ਸੁਮੇਲ ਤੋਂ ਬਿਨਾਂ ਵੀ ਚੱਲ ਨਹੀਂ ਪਾ ਰਹੀ। ਇਸੇ ਕਰਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ 3 ਨਵੰਬਰ ਨੂੰ ਰੱਖੀ ਗਈ, ਭਾਵੇਂ ਉਹ ਅੰਦਰੂਨੀ ਚੋਣ ਹੈ ਜਿਹੜੇ ਅਹੁਦੇਦਾਰਾਂ ਦੀ, ਉਹ ਮਾਮਲਾ ਵੀ ਪੰਥਕ ਸਫਾਂ ਦੇ ਵਿੱਚ ਲਗਾਤਾਰ ਚਰਚਾ ਦੇ ਵਿੱਚ ਹੈ। ਔਰ ਉਹ ਸਾਰਿਆਂ ਦੇ ਵਿੱਚ ਜਿੱਥੇ ਗਲਤਾਨ ਨੇ ਸਿਆਸੀ ਪਾਰਟੀਆਂ ਆਪੋ ਆਪਣੇ ਕੈਂਡੀਡੇਟ ਨੂੰ ਜਿਤਾਉਣ ਲਈ, ਆਪੋ ਆਪਣਾ ਆਰ ਪਾਰ ਦੀ ਲੜਾਈ ਲਈ ਪੂਰੀ ਜ਼ੋਰ ਅਜਮਾਈ ਹੋ ਰਹੀ ਹੈ, ਬਲੇਮ ਗੇਮ ਦਾ ਬੇਹੱਦ ਮਾਹੌਲ ਜਿਹੜਾ ਬਣਿਆ ਹੋਇਆ ਉੱਥੇ ਉਸ ਲੈਵਲ ਦੇ ਉੱਤੇ। ਇਸੇ ਦੌਰਾਨ ਸਸਪੈਂਡਡ ਡੀਆਈਜੀ ਹਰਚਰਨ ਸਿੰਘ ਭੁੱਲਰ ਲਗਾਤਾਰ ਜਿਵੇਂ ਜਿਵੇਂ ਸੀਬੀਆਈ ਦੀ ਜਾਂਚ ਅੱਗੇ ਵਧ ਰਹੀ ਹੈ, ਤਿਵੇਂ ਤਿਵੇਂ ਉਹਦੀਆਂ ਮੁਸ਼ਕਲਾਂ 'ਚ ਵੀ ਵਾਧਾ ਹੁੰਦਾ ਜਾ ਰਿਹਾ ਹੈ ਤੇ ਉਹਦੀ ਜਾਂਚ ਦੇ ਦਾਇਰੇ ਦੇ ਵਿੱਚ ਵੀ ਵਾਧਾ ਹੁੰਦਾ ਜਾ ਰਿਹਾ ਹੈ। ਨਾ ਕੇਵਲ ਉਹਨਾਂ ਦੇ ਪਰਿਵਾਰਕ ਮੈਂਬਰਾਂ, ਉਹਨਾਂ ਦੀ ਪਤਨੀ ਤੋਂ ਪੁੱਛਗਿੱਛ ਦਾ ਸਵਾਲ ਹੈ, ਬਲਕਿ ਬਹੁਤ ਸਾਰੇ ਰਿਸ਼ਤੇਦਾਰ, ਕਿਉਂਕਿ ਜਿੰਨੀ ਪ੍ਰਾਪਰਟੀ ਆ ਰਹੀ ਹੈ, 55 ਏਕੜ ਦਾ ਮਾਛੀਵਾੜੇ ਦੇ ਨੇੜੇ ਫਾਰਮ, ਫਿਰ ਨਿਊ ਚੰਡੀਗੜ੍ਹ ਦੇ ਨੇੜੇ ਫਾਰਮ, ਫਿਰ ਵੱਖ-ਵੱਖ ਜਗ੍ਹਾ ਫਲੈਟ, ਇਹਦਾ ਮਤਲਬ ਕਾਫੀ ਲੋਕ ਸ਼ੇਅਰ ਹੋਲਡਰ ਵੀ ਹੋਣਗੇ। ਜਿਹੜੇ ਉਹਦੇ ਤੇ ਸ਼ੇਅਰ ਹੋਲਡਰ ਨੇ ਜਾਂ ਬੇਨਾਮੀ ਨੇ, ਉਹਨਾਂ ਚੀਜ਼ਾਂ ਦੀ ਜਾਂਚ ਜਿਹੜੀ ਜਿਵੇਂ ਅੱਗੇ ਵਧੇਗੀ ਤਾਂ ਹੋਰ ਬਹੁਤ ਸਾਰੇ ਰਾਜ ਖੁੱਲਣ ਦੀ ਸੰਭਾਵਨਾ ਬਣਦੀ ਹੈ ਤੇ ਹੋਰ ਸਾਰੇ ਜਿਹੜੇ ਲੋਕਾਂ ਦਾ ਸ਼ਮੂਲੀਅਤ ਹੈ ਇਸ ਕਾਲੀ ਕਮਾਈ ਦੇ ਵਿੱਚ, ਉਹ ਗੱਲਾਂ ਵੀ ਸਾਹਮਣੇ ਆਉਣ ਦੀ ਉਮੀਦ ਹੈ ਉਸ ਲੈਵਲ ਦੇ ਉੱਤੇ। ਪਰ ਗੱਲ ਸ਼ੁਰੂ ਕਰਾਂਗੇ ਇਸ ਮਾਮਲੇ ਦੇ ਉੱਤੇ ਕਿ ਕੁਝ ਨਵੀਆਂ ਆਫਤਾਂ ਆ ਰਹੀਆਂ ਨੇ, ਨਵੇਂ ਸੰਕਟ ਪੰਜਾਬ ਦੇ ਸਾਹਮਣੇ ਆ ਰਹੇ ਨੇ, ਭਾਵੇਂ ਦੇਸ਼ ਦੇ ਦੂਜੇ ਪਾਸਿਆਂ ਚੋਂ ਵੀ ਨੇ, ਪਰ ਪੰਜਾਬ ਕਿਉਂਕਿ ਲੀਡ ਲੈਂਦਾ ਇਹ ਸਾਰੇ ਮਾਮਲੇ ਦੇ ਵਿੱਚ। ਜਿਵੇਂ ਐਸਕੇਐਮ ਦੀ ਮੀਟਿੰਗ ਹੋਈ ਹੈ, ਸੰਯੁਕਤ ਕਿਸਾਨ ਮੋਰਚਾ ਦੀ, ਜਿਹਨੇ ਇਹ ਫੈਸਲਾ ਕੀਤਾ ਪਿਛਲੇ ਦਿਨਾਂ 'ਚ ਲਗਾਤਾਰ ਡਰਾਫਟ ਦਾ ਡਰਾਫਟ ਗਵਰਨਮੈਂਟ ਆਫ ਇੰਡੀਆ ਕੱਢ ਰਹੀ ਹੈ। ਉਹ ਡਰਾਫਟ, ਉਹ ਖਰੜੇ ਜਿਹੜੇ ਆ ਰਹੇ ਨੇ, ਉਹ ਸਾਰੇ ਖਰੜੇ ਤਾਕਤਾਂ ਦੇ ਕੇਂਦਰੀਕਰਨ ਦੇ ਪੱਖ ਦੇ ਵਿੱਚ, ਫੈਡਰਲ ਸਟਰਕਚਰ ਨੂੰ ਪੂਰੀ ਤਰ੍ਹਾਂ, ਪਹਿਲਾਂ ਹੀ ਕਮਜ਼ੋਰ ਹੋਏ ਫੈਡਰਲ ਸਟਰਕਚਰ ਨੂੰ ਪੂਰੀ ਤਰ੍ਹਾਂ ਖਤਮ ਕਰਨ ਦੇ ਰਸਤੇ ਦੇ ਉੱਤੇ ਚੱਲ ਰਹੇ ਨੇ। ਔਰ ਇਹਦੇ ਨਾਲ ਦੀ ਨਾਲ ਜੋ ਕੁਝ ਪੰਜਾਬ ਸਰਕਾਰ ਕਰ ਰਹੀ ਹੈ, ਉਹ ਪੰਜਾਬ ਸਰਕਾਰ ਵੀ ਪੰਜਾਬ ਦੀ ਹੋਂਦ ਦੇ ਸਵਾਲਾਂ ਨੂੰ, ਪੰਜਾਬ ਦੇ ਨਾਲ ਜੁੜੇ ਜਿਹੜੇ ਸਰੋਕਾਰ ਨੇ ਉਹਨਾਂ ਨੂੰ ਬਾਈਪਾਸ ਕਰਕੇ ਉਹਨਾਂ ਦੀਆਂ ਜ਼ਮੀਨਾਂ, ਉਹਨਾਂ ਦੇ ਪਾਣੀ, ਉਹਨਾਂ ਦੇ ਬਾਕੀ ਚੀਜ਼ਾਂ ਤੇ ਜਿਹੜਾ ਕਬਜ਼ੇ ਦਾ ਕੁਐਸਚਨ ਹੈ, ਉਹ ਅੱਗੇ ਵਧਾ ਰਹੀ ਹੈ। ਇਹਨਾਂ ਗੱਲਾਂ ਤੇ ਚਰਚਾ ਹੋਈ ਐਸਕੇਐਮ ਦੀ ਮੀਟਿੰਗ ਦੇ ਵਿੱਚ। ਇਹ ਤੋਂ ਪਹਿਲਾਂ ਕਿਸਾਨ ਮਜ਼ਦੂਰ ਮੋਰਚਾ ਵੀ ਇੱਕ ਬਿਜਲੀ ਬਿੱਲ ਦੇ ਡਰਾਫਟ ਨੂੰ ਲੈ ਕੇ ਉਹਨੇ ਵੱਖ-ਵੱਖ ਜਥੇਬੰਦੀਆਂ, ਵੱਖ-ਵੱਖ ਧਿਰਾਂ ਦੀ ਇੱਕ ਮੀਟਿੰਗ ਸੱਦੀ ਹੈ 27 ਨੂੰ ਕਿਸਾਨ ਭਵਨ ਦੇ ਹਾਲ, ਰਾਵੀ ਹਾਲ ਦੇ ਵਿੱਚ, ਕਿ ਇਹਦੇ ਤੇ ਅਗਲੀ ਰਣਨੀਤੀ ਕੀ ਅਪਣਾਈ ਜਾਏ, ਕਿਸ ਲੈਵਲ ਦੀ ਹੋਈ ਜਾਵੇ। ਔਰ ਕੀ ਪੰਜਾਬ ਇੱਕ ਵੱਡਾ ਅੰਦੋਲਨ ਦੇਖਣ ਜਾ ਰਿਹਾ ਹੈ ਹੋਰ?
ਮਾਮਲੇ ਕੀ ਨੇ? ਇੱਕ ਮਾਮਲਾ ਜਿਹੜਾ ਬਿਜਲੀ ਦੇ ਖਰੜੇ ਦੇ ਨਾਲ ਤੁਹਾਡੇ ਨਾਲ ਸਾਂਝਾ ਵੀ ਕੀਤਾ ਸੀ ਇਸ ਪਲੇਟਫਾਰਮ ਤੋਂ ਕਿ ਬਿਜਲੀ ਬਿੱਲ ਸੋਧ ਬਿੱਲ 2025, ਜਿਹਨੂੰ ਆਧਾਰ ਬਣਾ ਕੇ ਪੰਜਾਬ ਦੇ ਬਿਜਲੀ ਖੇਤਰ ਤੇ ਤੇ ਹੋਰਾਂ ਰਾਜਾਂ ਦੇ ਬਿਜਲੀ ਖੇਤਰ ਤੇ ਕੇਂਦਰ ਸਰਕਾਰ ਪੂਰੀ ਤਰ੍ਹਾਂ ਕਾਬਜ਼ ਹੋਣ ਜਾ ਰਹੀ ਹੈ, ਜਿਹਨੂੰ ਆਧਾਰ ਬਣਾ ਕੇ ਉਹ ਆਪਣੇ ਅਡਾਨੀਆਂ, ਅੰਬਾਨੀਆਂ ਤੇ ਹੋਰ ਪ੍ਰਾਈਵੇਟ ਸੈਕਟਰ ਦੇ ਬੰਦਿਆਂ ਨੂੰ ਇਹਦੇ ਵੰਡ ਦਾ ਕੰਮ ਦੇ ਦੇਣਾ ਚਾਹੁੰਦੀ ਹੈ, ਸੌਂਪ ਦੇਣਾ ਚਾਹੁੰਦੀ ਹੈ ਪ੍ਰਾਈਵੇਟ ਸੈਟਅਪ ਦੇ ਵਿੱਚ, ਜਿਹਨੂੰ ਆਧਾਰ ਬਣਾ ਕੇ ਜਿਹੜੇ ਗਰੀਬ ਤਬਕਾ ਵੀ ਹੈ, ਬਾਕੀ ਦੇ ਲੋਕ ਨੇ, ਉਹਨਾਂ ਨੂੰ ਵੀ ਬਿਜਲੀ ਉਸੇ ਰੇਟ ਤੇ ਦੇਣ ਦਾ, ਕ੍ਰਾਸ ਸਬਸਿਡੀ ਖਤਮ ਕਰਕੇ ਇੱਕ ਕੋਸ਼ਿਸ਼ ਕੀਤੀ ਜਾ ਰਹੀ ਹੈ, ਇੱਕ ਹਮਲਾ ਕੀਤਾ ਜਾ ਰਿਹਾ ਸਾਰੇ ਉਹਨਾਂ ਲੋਕਾਂ ਦੇ ਉੱਤੇ ਜਿਹੜੇ ਉਨੀ ਸਮਰੱਥਾ ਨਹੀਂ ਰੱਖਦੇ ਕਿ ਉਹ ਬਿੱਲ ਭਰਨ। ਔਰ ਕੁਝ ਲੋਕ ਇਹ ਕਹਿੰਦੇ ਨੇ, ਕਹਿ ਸਕਦੇ ਨੇ ਕਿ ਜੀ ਸਰਕਾਰ ਦਿੰਦੀ ਹੈ ਬਿੱਲ, ਤਾਂ ਸਰਕਾਰ ਕਿੱਥੋਂ ਦਿੰਦੀ ਹੈ? ਉਹਨਾਂ ਲੋਕਾਂ ਦੇ ਟੈਕਸਾਂ ਦੇ ਖੂਨ ਪਸੀਨੇ ਦੀ ਕਮਾਈ ਹੈ ਜਿਹਦੇ ਚੋਂ ਸਰਕਾਰ ਦਿੰਦੀ ਹੈ ਔਰ 20,000 ਕਰੋੜ ਤੱਕ ਲਗਭਗ ਸਬਸਿਡੀ ਪਹੁੰਚ ਗਈ ਹੈ। ਜੇਕਰ ਇਹ ਬਿੱਲ ਲਾਗੂ ਹੁੰਦਾ ਤਾਂ ਜਿੰਨਾ ਬੋਝ ਸਬਸਿਡੀ ਦਾ ਬਣ ਜਾਣਾ ਉਸ ਪੱਧਰ ਦੇ ਉੱਤੇ ਜਾ ਕੇ, ਤਾਂ ਨਾ ਕਿਸਾਨੀ ਲਈ ਤੇ ਨਾ ਹੋਰਾਂ ਵਰਗਾਂ ਲਈ ਕੋਈ ਬਿਜਲੀ ਦੀਆਂ ਉਹ ਰਿਆਇਤਾਂ ਨਹੀਂ ਰਹਿਣਗੀਆਂ ਜਿਹੜੀਆਂ ਰਿਆਇਤਾਂ ਹੁਣ ਤੱਕ ਘੱਟੋ ਘੱਟ ਕਿਸੇ ਨਾ ਕਿਸੇ ਰੂਪ ਦੇ ਵਿੱਚ ਚੱਲਦੀਆਂ ਨੇ। ਇਹ ਸਾਰਾ ਸਵਾਲ ਜਿਸ ਲੈਵਲ ਤੇ ਜਾ ਰਿਹਾ ਹੈ। ਦੂਸਰਾ ਇਹਦਾ ਇੱਕ ਪਹਿਲੂ ਇਹ ਹੈ ਕਿ ਪੰਜਾਬ ਗਵਰਨਮੈਂਟ ਨੇ ਆਪ ਖੁਦ ਜਿਹੜੀ ਲੁਧਿਆਣੇ ਦੀ ਜਿਮਨੀ ਚੋਣ ਤੋਂ ਬਾਅਦ ਰਾਜ ਸਭਾ ਤੋਂ ਅਸਤੀਫਾ ਦੇ ਕੇ ਲੁਧਿਆਣੇ ਤੋਂ ਜਿਤਾਏ ਗਏ ਸੰਜੀਵ ਅਰੋੜਾ, ਉਹਨਾਂ ਨੂੰ ਮੰਤਰੀ ਬਣਾਇਆ ਗਿਆ ਤੇ ਉਹ ਮੰਤਰੀ ਨੂੰ ਉਦਯੋਗ ਮੰਤਰੀ ਨੂੰ ਪਾਵਰ ਮੰਤਰਾਲਾ ਤੇ ਉਹ ਸਾਰਾ ਦਿੱਤਾ ਗਿਆ। ਉਹਨਾਂ ਕੋਲ ਬਿਜਲੀ ਵੀ ਹੈ ਤੇ ਉਹਨਾਂ ਕੋਲ ਇਹ ਵੀ ਹੈ ਬਾਕੀ ਦੇ ਮਤਲਬ ਮਾਮਲੇ, ਉਦਯੋਗਾਂ ਦੇ ਮਾਮਲੇ। ਉਹ ਸਗੋਂ ਉਹਨਾਂ ਦਾ ਕੰਮ ਕੀ ਹੋ ਗਿਆ ਅਸਲ ਦੇ ਵਿੱਚ? ਕੰਮ ਹੋ ਗਿਆ ਕਿ ਪੰਜਾਬ ਦੀਆਂ ਜਿਹੜੀਆਂ ਸ਼ਾਮਲਾਟ ਜ਼ਮੀਨਾਂ ਪਈਆਂ ਨੇ ਤੇ ਪੰਜਾਬ ਦੇ ਜਿਹੜੀਆਂ ਬੋਰਡਾਂ ਦੀਆਂ, ਕਾਰਪੋਰੇਸ਼ਨਾਂ ਦੀਆਂ, ਵੱਖ-ਵੱਖ ਵਿਭਾਗਾਂ ਦੀਆਂ ਜ਼ਮੀਨਾਂ ਪਈਆਂ ਨੇ, ਉਹਨਾਂ ਦੀ ਨਿਸ਼ਾਨਦੇਹੀ ਕਰਕੇ ਉਹਨਾਂ ਦੀ ਓਪਨ ਬੋਲੀ ਕਰਾ ਕੇ ਉਹਦੇ ਤੋਂ ਪੈਸਾ ਕਮਾਉਣਾ ਤੇ ਵਿੱਤੀ ਸੰਕਟ ਦੇ ਬਾਵਜੂਦ ਆਉਣ ਵਾਲੀਆਂ ਇਲੈਕਸ਼ਨਾਂ ਲਈ ਕੁਝ ਨਾ ਕੁਝ ਇਹੋ ਜਿਹਾ ਜੁਗਾੜਬੰਦੀ ਕਰਨੀ ਜਿੱਥੇ ਪੈਸੇ ਵੀ ਕੁਝ ਲੋਕਾਂ ਚੋਂ ਵੰਡੇ ਜਾ ਸਕਣ ਤੇ ਕੁਝ ਪਾਰਟੀ ਫੰਡ ਤੇ ਕੁਝ ਹੋਰ ਜਿਹੜੇ ਨਿੱਜੀ ਗਰਜਾਂ ਤੇ ਪੈਸੇ ਖਰਚ ਹੋਣੇ ਨੇ ਉਧਰ ਨੂੰ ਤੋਰਿਆ ਜਾ ਰਿਹਾ। ਹੁਣ ਬਿਜਲੀ ਦਾ ਜਿਹੜਾ ਡਰਾਫਟ ਹੈ ਉਹ 9 ਅਕਤੂਬਰ ਦੀ ਚਿੱਠੀ ਲਿਖੀ ਹੋਈ ਹੈ, ਉਹਦੇ ਚੋਂ ਇੱਕ ਮਹੀਨੇ ਦੇ ਅੰਦਰ ਅੰਦਰ ਜਵਾਬ ਮੰਗਿਆ ਕਿ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਤਾਂ ਤੁਸੀਂ ਕਹਿ ਸਕਦੇ ਹੋ। ਕੀ ਪੰਜਾਬ ਸਰਕਾਰ ਦੇ ਕੋਲ ਇਹ ਵਿਹਲ ਹੈ? ਚੀਫ ਮਿਨਿਸਟਰ ਕਦੇ ਕਿਤੇ, ਕਦੇ ਕਿਤੇ, ਕਦੇ ਰੈਲੀਆਂ 'ਚ, ਕਦੇ ਕਿਤੇ ਚੁਟਕਲੇ ਸੁਣਾ ਰਹੇ ਨੇ।
ਪਾਵਰ ਮਿਨਿਸਟਰ ਤੇ ਇੰਡਸਟਰੀ ਮਿਨਿਸਟਰ ਲਗਾਤਾਰ ਜੇ ਮੀਟਿੰਗਾਂ ਲੈ ਰਹੇ ਨੇ ਤੇ ਕੇਵਲ ਤੇ ਕੇਵਲ ਜ਼ਮੀਨਾਂ ਕਿੱਥੇ ਨੇ ਜਿਹੜੀਆਂ ਸਰਕਾਰ ਵੇਚ ਸਕਦੀ ਹੈ, ਉਹਦੇ ਤੇ ਧਿਆਨ ਕੇਂਦਰਿਤ ਕੀਤਾ ਹੋਇਆ। ਤੇ ਇਸੇ ਢੰਗ ਦੇ ਨਾਲ ਬਾਕੀ ਦੀ ਸਰਕਾਰ ਅੱਜ ਕੱਲ੍ਹ ਤਰਨ ਤਾਰਨ ਦੇ ਵਿੱਚ ਲਗਾਤਾਰ ਲੱਗੀ ਹੋਈ ਹੈ। ਇਹ ਸਾਰੇ ਮਾਹੌਲ ਦੇ ਵਿੱਚ ਕੀ ਸਰਕਾਰ ਕੋਲ ਮਾਹਰਾਨਾ ਤਰੀਕੇ ਦੇ ਨਾਲ ਇਹਦਾ ਨਾ ਕੇਵਲ ਪੋਲੀਟੀਕਲ ਵਿਰੋਧ ਬਲਕਿ ਟੈਕਨੀਕਲ ਸਵਾਲਾਂ ਦੇ ਆਧਾਰ ਦੇ ਉੱਤੇ ਕੋਈ ਜਵਾਬ ਦਾਵਾ ਪੇਸ਼ ਕਰੂਗੀ ਟਾਈਮ ਰਹਿੰਦੇ ਹੋਏ, ਜਾਂ ਲੋਕਾਂ ਦੀ ਕੋਈ ਰਾਏ ਲਊਗੀ, ਜਾਂ ਆਲ ਪਾਰਟੀ ਮੀਟਿੰਗ ਇਹੋ ਜਿਹੇ ਵੱਡੇ ਹਮਲੇ ਦੇ ਖਿਲਾਫ ਕੋਈ ਬੁਲਾਈ ਜਾਏਗੀ, ਜਾਂ ਕੋਈ ਵਿਧਾਨ ਸਭਾ ਦਾ ਸੈਸ਼ਨ ਜਦੋਂ ਹੋਰਾਂ ਗੱਲਾਂ ਤੇ ਕਈਆਂ ਤੇ ਇੱਧਰ ਉੱਧਰਲੇ ਮਤੇ ਪਵਾਉਣੇ ਹੁੰਦੇ ਨੇ, ਕਦੇ ਆਪਰੇਸ਼ਨ ਲੋਟਸ ਆ ਗਿਆ ਜੀ, ਕਦੇ ਕੁਝ ਆ ਗਿਆ, ਕਰਦੇ ਹੋ, ਤਾਂ ਇਹ ਜਿਹੜਾ ਪੰਜਾਬ ਦੀ ਜਿੰਦ ਜਾਨ ਹੈ, ਬਿਜਲੀ ਅੱਜ ਕੱਲ੍ਹ ਸਾਰੇ ਖੇਤਰਾਂ ਦੇ ਲਈ ਇੰਨੀ ਜ਼ਰੂਰਤ ਹੈ, ਉਹਦੇ ਤੇ ਕੋਈ ਗੰਭੀਰਤਾ ਨਾਂ ਦੀ ਚੀਜ਼ ਨਹੀਂ ਨਜ਼ਰ ਆ ਰਹੀ। ਐਡੇ ਵੱਡੇ ਸਟੈਪ ਤਾਂ ਛੱਡੋ ਜਿਹਦੇ ਤੇ ਗੱਲ ਕਰ ਰਹੇ ਹਾਂ, ਅੱਜ ਤੱਕ ਪੰਜਾਬ ਦੀ ਸਰਕਾਰ ਨੇ ਇੱਕ ਬਿਆਨ ਵੀ ਨਹੀਂ ਦਿੱਤਾ। ਇਹਦੇ ਬਿਆਨ ਕਿਉਂ ਨਹੀਂ ਦਿੱਤਾ? ਇਹਦਾ ਮਤਲਬ ਉਹਨਾਂ ਨੇ ਇਸ ਡਰਾਫਟ ਤੇ ਝਾਤ ਹੀ ਨਹੀਂ ਮਾਰੀ ਕਿ ਇਹ ਡਰਾਫਟ ਉਵੇਂ ਹੀ ਰੱਦੀ ਦੀ ਟੋਕਰੀ ਸੁੱਟਿਆ ਪਿਆ, ਜਿਹੜਾ ਚੀਫ ਸੈਕਟਰੀਆਂ ਨੂੰ ਵੀ ਆਇਆ ਹੋਣਾ, ਬਾਕੀ ਲੋਕਾਂ ਤੱਕ ਤਾਂ ਚਲਾ ਗਿਆ, ਕਿਸਾਨ ਜਥੇਬੰਦੀਆਂ ਦੇ ਤੇ ਰੌਲਾ ਪਾਉਣ ਲੱਗ ਗਈਆਂ, ਬਾਕੀ ਦੇ ਲੋਕ ਇੰਜੀਨੀਅਰ ਐਸੋਸੀਏਸ਼ਨਾਂ ਨੇ, ਬਿਜਲੀ ਦੇ ਇੰਪਲਾਈ ਨੇ, ਉਹ ਪਾਉਣ ਲੱਗ ਗਏ, ਤਾਂ ਸਰਕਾਰੀ ਤੰਤਰ ਕਿੱਥੇ ਹੈ? ਸਰ ਕਿਹਦੀ ਗੱਲ ਕਰ ਰਹੀ ਹੈ ਤੇ ਕਿਹਦੇ ਨਾਲ ਉਹ ਗੱਲ ਕਰ ਰਹੀ ਹੈ? ਇਹਦਾ ਮਤਲਬ ਸਰਕਾਰ ਦਾ ਮਕਸਦ ਜਿਹੜਾ ਹੈ ਕੇਵਲ ਦਿੱਲੀ ਤੋਂ ਆਏ ਜਿਹੜੇ ਹੁਕਮਰਾਨ ਲਗਾਤਾਰ ਪੰਜਾਬ ਦੇ ਮੰਤਰੀਆਂ, ਐਮਐਲਏ ਤੇ ਚੀਫ ਮਿਨਿਸਟਰ ਨੂੰ ਗਾਈਡ ਕਰਦੇ ਨੇ, ਜੇ ਇਨਵਰਟਡ ਕੌਮਾ ਚ ਕਹੋ, ਜਿਸ ਢੰਗ ਦੇ ਨਾਲ ਧੱਕ ਰਹੇ ਨੇ ਕਿ ਤੁਸੀਂ ਆਹ ਕੰਮ ਕਰਨਾ, ਇਹ ਨਹੀਂ, ਉਹਨਾਂ ਦਾ ਸਰੋਕਾਰ ਤਾਂ ਇਹ ਬਚੂਗਾ ਨਹੀਂ, ਕਿਉਂਕਿ ਦਿੱਲੀ ਅਲੱਗ ਤਰ੍ਹਾਂ ਦੀ ਸਟੇਟ ਹੈ ਤੇ ਇੱਥੇ ਤਾਂ ਉਹਨਾਂ ਨੇ ਕੋਈ ਕੰਮ ਨਹੀਂ ਕਰਨਾ। ਇਹ ਇੱਥੇ ਦੇ ਜਿਹੜੇ ਬੰਦੇ ਨੇ, ਇੱਥੇ ਦੀ ਬਿਊਰੋਕ੍ਰੇਸੀ, ਇੱਥੇ ਦੇ ਪਾਵਰ ਡਿਪਾਰਟਮੈਂਟ, ਇੱਥੇ ਦੇ ਸੈਕਟਰੀ, ਚੀਫ ਸੈਕਟਰੀ ਕੀ ਕਰ ਰਹੇ ਨੇ ਇਹਨਾਂ ਮੁੱਦਿਆਂ ਦੇ ਉੱਤੇ, ਇਹਦੇ ਤੇ ਅਜੇ ਤੱਕ ਸਰਕਾਰ ਦਾ ਰੌਂ ਪਤਾ ਨਹੀਂ ਲੱਗਿਆ, ਉਹਦੀ ਅਪਰੋਚ ਪਤਾ ਨਹੀਂ ਲੱਗੀ, ਉਹਦੀ ਪਹੁੰਚ ਪਤਾ ਨਹੀਂ ਲੱਗੀ ਕਿ ਉਹ ਕੀ ਕਰਨਾ ਚਾਹੁੰਦੀ ਹੈ ਸਾਰੇ ਮਾਮਲੇ ਦੇ ਵਿੱਚ। ਇਸੇ ਕਰਕੇ ਕੀ ਹਰ ਗੱਲ ਤੇ ਸਰਕਾਰ ਨੂੰ ਜਗਾਉਣ ਲਈ ਅੰਦੋਲਨ ਕਰਨਾ ਪਿਆ ਕਰੂਗਾ? ਹਰ ਗੱਲ ਤੇ ਸਰਕਾਰ, ਇਹ ਲੋਕਾਂ ਦੀ ਜ਼ਿੰਮੇਵਾਰੀ ਬਣ ਗਈ। ਉਹ ਜਿੰਨੇ ਪੋਲੀਟੀਕਲ, ਇਹ ਸਾਰੇ ਪ੍ਰਸ਼ਾਸਨ ਤੇ ਪੋਲੀਟੀਕਲ ਇਸ਼ੂ ਨੇ। ਪੋਲੀਟੀਕਲ ਇਸ਼ੂ ਇਸ ਕਰਕੇ ਹੈ ਸਭ ਤੋਂ ਵੱਡਾ ਕਿਉਂਕਿ ਇਹ ਫੈਡਰਲ ਸਟਰਕਚਰ ਤੇ ਸਭ ਤੋਂ ਬੜੀਆਂ ਸੱਟਾਂ ਨੇ। ਉਹ ਸੱਟ ਮਾਰ ਕੇ ਤੇ ਜਿਹੜੇ ਪਾਵਰ ਦੇ ਇਰਦ ਗਿਰਦ ਉੱਡੇ ਫਿਰਦੇ ਨੇ ਪੰਜਾਬ ਦੇ ਵੀ ਜਿਹੜੇ ਮੰਤਰੀ ਜਾਂ ਚੀਫ ਮਿਨਿਸਟਰ, ਉਹਨਾਂ ਦੇ ਤੁਹਾਡੇ ਕੋਲੋਂ ਤੁਹਾਡੀ ਤਾਕਤ ਖੋਹੀ ਜਾ ਰਹੀ ਹੈ। ਜੇ ਤੁਸੀਂ ਆਪਣੀ ਤਾਕਤ ਤੇ ਕੋਈ ਰਜਿਸਟ ਨਹੀਂ ਕਰਦੇ, ਕੋਈ ਆਪਣੀ ਤਾਕਤ ਖੋਹੇ ਜਾਣ ਤੇ ਤੁਹਾਨੂੰ ਕੋਈ ਇਤਰਾਜ਼ ਨਹੀਂ ਹੈ, ਕੋਈ ਤੁਹਾਡੇ ਅੰਦਰ ਜਜ਼ਬਾ ਨਹੀਂ ਹੈ, ਕੋਈ ਰੋਸ ਨਹੀਂ ਹੈ, ਤਾਂ ਤੁਸੀਂ ਕਿਵੇਂ ਅਗਵਾਈ ਕਰ ਸਕਦੇ ਹੋ ਪੰਜਾਬ ਵਰਗੇ ਸੂਬੇ?
ਕਿਵੇਂ ਯੋਗ ਹੋ ਸਕਦੇ ਹੋ ਪੰਜਾਬ ਵਰਗੇ ਸੂਬੇ ਦੇ ਅਗਵਾਈ ਕਰਨ ਦੇ ਸਮਰੱਥ ਹੋ ਸਕਦੇ ਹੋ? ਇਸ ਲਈ ਇਹ ਐਮਰਜੈਂਸੀ ਚੀਜ਼ਾਂ ਹੁੰਦੀਆਂ ਨੇ। ਇਸੇ ਢੰਗ ਦੇ ਨਾਲ 2-2 ਮਹੀਨਿਆਂ ਦੇ ਵਿੱਚ ਜਲਵਾਯੂ ਪਰਿਵਰਤਨ ਨਾਲ ਸੰਬੰਧਿਤ ਵੱਖ-ਵੱਖ ਦੇ ਜਿਹੜੇ ਵੱਖ-ਵੱਖ ਹੋਰ ਜਿਹੜੇ ਡਰਾਫਟ ਆਏ ਹੋਏ ਨੇ ਬਿੱਲਾਂ ਦੇ, ਉਹ ਵੀ ਜੇ ਸੋਧਾਂ ਉਸ ਤਰੀਕੇ ਦੀਆਂ ਹੋ ਗਈਆਂ ਤਾਂ ਬੇਹੱਦ ਨਾਜ਼ੁਕ ਦੌਰ ਦੇ ਵਿੱਚੋਂ ਪੰਜਾਬ ਗੁਜ਼ਰੇਗਾ। ਪਹਿਲਾਂ ਹੀ ਪ੍ਰਦੂਸ਼ਿਤ ਹੋ ਰਿਹਾ ਪਾਣੀ, ਪਹਿਲਾਂ ਹੀ ਪ੍ਰਦੂਸ਼ਿਤ ਹੋ ਰਹੀ ਹਵਾ, ਬਹੁਤ ਸਾਰੇ ਉਦਯੋਗਾਂ ਨੂੰ ਉਹ ਚੋਂ ਬਾਹਰ ਕੱਢਣ ਜਾ ਰਹੀ ਹੈ। ਉਹਦੇ ਤੇ ਵੀ ਕਦੇ ਕੋਈ ਗੱਲ ਨਹੀਂ ਸੁਣੀ ਪੰਜਾਬ ਸਰਕਾਰ ਦੀ ਕਿ ਪੰਜਾਬ ਸਰਕਾਰ ਕੀ ਕਰ ਰਹੀ ਹੈ ਕੀ। ਹਾਂ, ਹੁਣ ਐਸਕੇਐਮ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਕੀਤਾ ਗਿਆ ਕਿ ਇੱਕ ਤਾਂ ਡੀਸੀਆਂ ਰਾਹੀਂ ਮੰਗ ਪੱਤਰ ਦਿੱਤੇ ਜਾਣਗੇ 14 ਨਵੰਬਰ ਨੂੰ ਵੱਖ-ਵੱਖ ਡਿਪਟੀ ਕਮਿਸ਼ਨਰਾਂ ਦੇ, ਤੇ 26 ਨਵੰਬਰ ਨੂੰ ਚੰਡੀਗੜ੍ਹ ਦੇ ਵਿੱਚ ਇੱਕ ਇਕੱਠ ਕੀਤਾ ਜਾਏਗਾ, ਜਿਹੜੇ ਇਕੱਠ ਦੇ ਵਿੱਚ ਇਹ ਗੱਲਾਂ, ਨੰਬਰ 1, ਬਿਜਲੀ ਜਿਹੜੇ ਕਾਨੂੰਨ ਦੇ ਸੋਧ ਬਿੱਲ ਦੇ ਖਿਲਾਫ ਫੈਡਰਲ ਸਟਰਕਚਰ ਤੇ ਪ੍ਰਾਈਵੇਟਾਈਜੇਸ਼ਨ, ਜਿਹੜੀਆਂ ਇਹ ਦੋ ਤੇ ਜਿਹੜੇ ਬੇਹੱਦ ਕੇਂਦਰਤ ਹੈ ਉਹਦਾ ਧਿਆਨ ਇਹਦੇ ਖਿਲਾਫ, ਤੇ ਦੂਜੀ ਗੱਲ ਪੰਜਾਬ ਸਰਕਾਰ ਜਿਹੜੀਆਂ ਚਾਹੇ ਉਹ ਸ਼ਾਮਲਾਟ ਜ਼ਮੀਨਾਂ ਨੇ, ਚਾਹੇ ਉਹ ਦੂਜੇ ਅਦਾਰਿਆਂ ਦੀਆਂ, ਮੰਡੀ ਬੋਰਡ ਦੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੀ, ਬਾਗਬਾਨੀ ਦੀ, ਪੰਜਾਬ ਐਗਰੋ ਦੀ, ਜਿੰਨੀਆਂ ਜ਼ਮੀਨਾਂ ਹਾਸਲ ਕਰਨੀਆਂ ਚਾਹੁੰਦੀਆਂ ਨੇ, ਤਾਂ ਉਹਨਾਂ ਨੇ ਇੱਕ ਐਲਾਨ ਕੀਤਾ ਪਿਛਲੇ ਦਿਨਾਂ, ਅਗਲੇ ਦਿਨਾਂ ਦੇ ਵਿੱਚ ਕਿ ਇਹ ਆਰ ਪਾਰ ਦੀ ਲੜਾਈ ਹੋਊਗੀ, ਜ਼ਮੀਨਾਂ ਤੇ ਅੱਖ ਛੱਡ ਦੇ ਪੰਜਾਬ ਸਰਕਾਰ, ਇਹ ਬਰਦਾਸ਼ਤ ਨਹੀਂ ਕੀਤਾ ਜਾਏਗਾ, ਪੰਜਾਬ ਦੇ ਇੱਕ ਵਿੱਚ ਵੱਡਾ ਅੰਦੋਲਨ ਹੋਏਗਾ। ਕੀ ਆ ਨਵੰਬਰ ਦਾ ਮਹੀਨਾ, ਕਿਉਂਕਿ ਕਿਸਾਨੀ ਹੁਣ ਝੋਨੇ ਦੇ ਕਟਾਈ ਦੇ ਵਿੱਚ ਵੀ ਸੀ, ਹਾਲਾਂਕਿ ਝੋਨੇ ਦੇ ਮਾਮਲੇ ਦੇ ਵਿੱਚ ਵੀ ਜੋ ਸਰਕਾਰ ਨੇ ਕੀਤਾ ਕੋਈ ਸਪੈਸ਼ਲ ਗਿਰਦਾਵਰੀ ਨਹੀਂ ਔਰ ਕੋਈ ਬਾਕੀ ਗੱਲ ਨਹੀਂ, ਜਿੰਨਾ ਝਾੜ ਘਟ ਗਿਆ ਉਹ ਨੈਚੁਰਲ ਹੈ ਕਿਉਂਕਿ ਬਰਸਾਤ ਪੈਂਦੀ ਰਹੀ ਤੇ ਉਹਨਾਂ ਸਮਿਆਂ ਦੇ ਵਿੱਚ ਜਦੋਂ ਦਾਣਾ ਬਣਨਾ ਸੀਗਾ ਉਹਦਾ ਜਿੱਡਾ ਵੱਡਾ ਲਾਸ ਹੈ ਇਹ ਵੀ ਧਿਆਨ ਕੇਂਦਰਿਤ ਨਹੀਂ ਹੈ। ਔਰ ਸਰਕਾਰ ਟਾਰਗੇਟ ਕਰ ਰਹੀ ਹੈ, ਅਸੀਂ ਟਾਰਗੇਟ ਪੂਰਾ ਕਰਾਂਗੇ ਜਾਂ ਬਾਕੀ ਕਰਾਂਗੇ, ਕਿਸੇ ਤਰੀਕੇ ਬਾਹਰੋਂ ਮੰਗਾ ਕੇ ਇੱਧਰੋਂ ਮੰਗਾ ਕੇ ਜੇ ਤੁਸੀਂ ਪੂਰਾ ਨੇੜੇ ਤੇੜੇ ਲੈ ਕੇ ਵੀ ਜਾਓ ਤਾਂ ਜਿਨ੍ਹਾਂ ਦਾ ਨੁਕਸਾਨ ਹੋ ਗਿਆ ਉਹਦੇ ਬਾਰੇ ਵੀ ਤਾਂ ਸਰਕਾਰ ਦੀ ਕੋਈ ਜ਼ਿੰਮੇਵਾਰੀ ਹੈ। ਇਹ ਸਾਰੀਆਂ ਚੀਜ਼ਾਂ ਨੂੰ ਲੈ ਕੇ ਔਰ ਕੀ ਇਹ ਜਿਹੜਾ ਵੱਡੀਆਂ ਲਗਾਤਾਰ ਦੀਆਂ ਸਮੱਸਿਆਵਾਂ ਨੇ ਢਾਂਚੇ ਦੇ ਤੌਰ ਤੇ ਵੀ ਵੱਖ-ਵੱਖ ਡਰਾਫਟ ਲਿਆ ਕੇ ਕਮਜ਼ੋਰ ਕਰਨ ਦਾ, ਤੇ ਦੂਜਾ ਨੀਅਤ ਤੇ ਨੀਤੀ ਦੇ ਤੌਰ ਦੇ ਉੱਤੇ, ਭਾਵੇਂ ਪੰਜਾਬ ਸਰਕਾਰ ਕੋਈ ਖੇਤੀਬਾੜੀ ਪਾਲਿਸੀ ਨਹੀਂ ਬਣਾ ਸਕੀ ਪਰ ਜ਼ਮੀਨਾਂ ਦੇ ਵੇਚਣ ਦੀ ਪਾਲਿਸੀ ਜ਼ਰੂਰ ਲਿਆਂਦੀ ਹੈ ਜਿਹੜੀ ਅਕਾਲੀ ਸਰਕਾਰ ਬਣੀ ਸੀ ਤੇ ਉਦੋਂ ਬਾਅਦ ਆ ਕੇ ਉਹਨੂੰ ਅਮਲ ਦੇ ਵਿੱਚ ਲਿਆ ਰਹੀ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਜਿਹੜਾ ਅੰਦੋਲਨ ਹੋਏਗਾ ਇਹ ਇਕੱਲਾ ਇਕਨੋਮਿਕ ਸਵਾਲ ਨਹੀਂ ਹੈ, ਪੋਲੀਟੀਕਲ ਕੁਐਸਚਨ ਨੇ। ਪੰਜਾਬ ਦੀ ਕੋਈ ਵੀ ਪੋਲੀਟੀਕਲ ਧਿਰ, ਕੋਈ ਵੀ ਪੋਲੀਟੀਕਲ ਪਾਰਟੀ ਇਹਨਾਂ ਗੱਲਾਂ ਤੇ ਅੱਜ ਤੱਕ ਲੋਕਾਂ ਨੂੰ ਮੋਬਿਲਾਈਜ਼ ਕਰਨਾ ਜਾਂ ਪਹਿਲਾਂ ਆਪ ਸਮਝਦਾਰੀ ਬਣਾਉਣਾ, ਕਿਸੇ ਦੀ ਸਮਝਦਾਰੀ ਬਣੀ ਹੋਈ ਹੈ?
ਕਿਸੇ ਕਾਂਗਰਸ ਦੀ ਸਟੇਟ ਲੀਡਰਸ਼ਿਪ ਨੇ ਕੋਈ ਬਿਆਨਬਾਜ਼ੀ ਇੱਥੇ ਕੀਤੀ? ਕੋਈ ਇਸੇ ਢੰਗ ਦੇ ਨਾਲ ਜਿਹੜੇ ਨਵੇਂ ਪੰਥਕ ਗਰੁੱਪ ਆਏ ਆ ਉਹਨੇ ਕੀਤੀ? SHIROMANI AKALI DAL ਨੇ ਕੀਤੀ? ਬਿਜਲੀ ਸੋਧ ਬਿੱਲ ਤੇ ਕਾਹਦੀ ਕਿਸੇ ਦਾ ਕੋਈ ਹਜੇ ਤੱਕ ਕੋਈ ਇਹੋ ਜਿਹੀ ਗੱਲ ਨਹੀਂ ਆਈ ਕਿ ਉਹ ਪੋਲੀਟੀਕਲ ਲੜਾਈ ਛੇੜਨਗੇ। ਪੋਲਿਟਿਕਸ ਕੇਵਲ ਸੀਮਤ ਹੋ ਗਈ ਵੋਟ ਤੱਕ, ਕਿ ਵੋਟ ਜਿਵੇਂ ਵੀ ਮਰਜ਼ੀ ਲਓ, ਤੇ ਨੀਤੀਆਂ, ਕਾਨੂੰਨ, ਉਹਨਾਂ ਦਾ ਕੀ ਅਸਰ ਹੈ ਇਹ ਨਾ ਸਮਝ ਚ ਆ ਰਿਹਾ ਆਗੂਆਂ ਦੇ, ਨਾ ਉਹ ਸਮਝਣਾ ਚਾਹੁੰਦੇ ਨੇ, ਉਹ ਕੇਵਲ ਰਾਜ ਕਰਨਾ ਚਾਹੁੰਦੇ ਨੇ। ਇਸੇ ਕਰਕੇ ਸਭ ਦਾ ਫੋਕਸ ਅੱਜ ਕੱਲ੍ਹ ਤਰਨਤਾਰਨ। ਤਰਨਤਾਰਨ ਕਿਵੇਂ ਫੋਕਸ ਹੈ? ਕਿਉਂਕਿ SUKHBIR SINGH BADAL ਉੱਥੇ ਲਗਾਤਾਰ ਉੱਥੇ ਦਾਅ ਲਾ ਰਹੇ ਨੇ, ਦਾਅ ਪੂਰੀ ਤਰ੍ਹਾਂ ਜ਼ੋਰ ਅਜਮਾਈ ਕਰ ਰਹੇ ਨੇ, ਆਪਣੀ ਪੂਰੀ ਸਾਖ ਦਾਅ ਤੇ ਲਾਈ ਹੋਈ ਹੈ। ਉਹਨਾਂ ਨੂੰ ਤਰਨਤਾਰਨ ਚੋਂ ਆਪਣਾ ਰਿਵਾਈਵਲ ਦੀਂਹਦਾ। ਇਹ ਲੱਗਦਾ ਕਿ ਦੁਬਾਰਾ ਮੈਨੂੰ ਸ਼ਾਇਦ ਮੈਂ ਪ੍ਰਵਾਨਿਤ ਹੋ ਜਾਂ ਪੰਜਾਬ ਦੇ ਵਿੱਚ, ਪੰਥ ਦੇ ਵਿੱਚ, ਕਿਉਂਕਿ ਜਿਹੜੇ ਪਿਛਲੇ ਸਮੇਂ ਦੇ ਵਿੱਚ ਕੀਤੇ ਗਏ ਬੱਜਰ ਗੁਨਾਹ, ਜਿਹੜੇ 2 ਦਸੰਬਰ ਨੂੰ ਖੜ ਕੇ ਪ੍ਰਵਾਨ ਵੀ ਕੀਤੇ ਸੀ, ਉਹਨਾਂ ਤੋਂ ਬਾਅਦ ਲਗਾਤਾਰ ਜਿਹੜਾ ਪਿਛਲੇ 2015 ਤੋਂ ਲੈ ਕੇ ਡਿਕਲਾਈਨਿੰਗ ਟ੍ਰੈਂਡ ਹੈ, ਰੁਝਾਨ ਅਕਾਲੀ ਦਲ ਦਾ ਗਿਰਾਵਟ ਦੇ ਵਿੱਚ ਹੈ, ਵੋਟ ਪੋਲਿਟਿਕਸ ਦੇ ਵਿੱਚ ਵੀ ਸ਼ਾਇਦ ਉਹਨਾਂ ਨੂੰ ਲੱਗਦਾ ਮੋੜਾ ਪੈ ਜੇ ਇੱਥੇ। ਇਸੇ ਕਰਕੇ ਜਿਹੜੇ ਬੀਬੀ ਉਹਨਾਂ ਨੂੰ ਧਰਮੀ ਫੌਜੀਆਂ ਦੇ ਨਾਂ ਤੇ ਵੀ ਗੱਲ ਕਰ ਰਹੇ ਨੇ। ਬਾਕੀ ਵੀ ਦੂਜੇ ਪਾਸੇ ਸਰਕਾਰ ਹੈ, ਸਰਕਾਰ ਬਿਨਾਂ ਸਾਰੀਆਂ ਬਾਵਜੂਦ ਸਾਰੀਆਂ ਨਲਾਇਕੀਆਂ ਦੇ ਉਹ ਸੀਟ ਜਿੱਤਣਾ ਚਾਹੁੰਦੀ ਹੈ। ਮਨੀਸ਼ ਸਿਸੋਦੀਆ ਉੱਥੇ ਬੈਠ ਗਏ ਨੇ ਜਾ ਕੇ, ਜਿਨ੍ਹਾਂ ਨੇ ਪਿਛਲੇ ਦਿਨਾਂ 'ਚ ਇੱਧਰ ਇੱਕ ਉਹਨਾਂ ਦੀ ਵੀਡੀਓ ਬੜੀ ਪਾਪੂਲਰ ਹੋਈ ਸੀ, ਸ਼ਾਮ ਦਾਮ ਦੰਡ ਭੇਦ, ਔਰ ਉਹਦੇ ਨਾਲ ਦੀ ਨਾਲ ਲੜਨਾ ਮਾਰਨਾ ਜੋ ਵੀ ਕਹੇ ਉਹ ਵੀ ਕਰਾਂਗੇ। ਤੇ ਇਹਦੇ ਤੇ ਅਕਾਲੀ ਦਲ ਇਲਜ਼ਾਮ ਲਾ ਰਿਹਾ ਕਿ ਉਹਨਾਂ ਦੇ ਬਹੁਤ ਨੇੜਲੇ, ਉਹਨਾਂ ਦੇ ਕੈਂਡੀਡੇਟ ਦੇ ਨੇੜਲੇ ਬੰਦਿਆਂ ਤੇ, ਔਰ ਕਿਹਾ ਤਾਂ ਇਹ ਵੀ ਜਾ ਰਿਹਾ ਕਿ ਉਹਨਾਂ ਦੀ ਬੇਟੀ ਦੇ ਉੱਤੇ ਵੀ, ਬੀਬੀ ਸੁਖਵਿੰਦਰ ਕੌਰ ਦੀ ਤੇ ਕਹਿੰਦੇ FIR ਅਜੇ ਤੱਕ ਦਿਖਾਈ ਨਹੀਂ ਜਾ ਰਹੀ, ਪਰ ਪਰਚੇ ਦਰਜ ਕੀਤੇ ਜਾ ਰਹੇ ਨੇ। ਪਰਚੇ ਕਾਹਦੇ ਦਰਜ ਕੀਤੇ ਜਾਂਦੇ ਨੇ, ਚੋਣਾਂ ਦੇ ਵਿੱਚ ਕਿਵੇਂ ਕੀਤੇ ਜਾ ਰਹੇ ਨੇ, ਕੌਣ ਕਿਹਦੇ ਗੱਲ ਤੇ ਕਰ ਰਿਹਾ, ਕੀ ਇਹ ਸ਼ਾਮ ਦਾਮ ਦੰਡ ਭੇਦ ਦਾ ਇੱਕ ਤਰੀਕਾਕਾਰ ਹੈ ਕਿ ਇਸ ਤਰੀਕੇ ਨਾਲ ਗੱਲ ਕੀਤੀ ਜਾਏ? ਔਰ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਸਾਹਮਣੇ ਨੇ। ਸਰਕਾਰ ਆਪਣੀ ਜ਼ੋਰ ਅਜ਼ਮਾਈ, ਚੀਫ ਮਿਨਿਸਟਰ ਉੱਥੇ ਜਾ ਕੇ ਆਏ ਨੇ, ਬਾਰ-ਬਾਰ ਜਾਂਦੇ ਨੇ ਤੇ ਫੇਰ ਜਾ ਕੇ ਆਏ ਨੇ। ਭਾਸ਼ਣ ਤਾਂ ਉਹਨਾਂ ਦਾ ਉਹੀ ਹੈ ਜੋ ਅੱਗੇ ਹਮੇਸ਼ਾ ਹੀ ਹੁੰਦਾ ਹੈ, ਇਹ ਤੋਂ ਬਿਨਾਂ ਹੋਰ ਕੋਈ ਨਹੀਂ ਹੈ ਕਿ ਤੁਸੀਂ ਆਪਾਂ ਜਿੱਤ ਜਾਣਾ, ਇਹਨਾਂ ਨੇ ਐਂ ਕੀਤਾ, ਉਹਨਾਂ ਨੇ ਐਂ ਕੀਤਾ, ਇਹ ਇਹੋ ਜਿਹੇ ਨੇ, ਅਸੀਂ ਸੁਧਾਰਨ ਆ ਗਏ, ਮਹਿੰਦਰ ਮਾਸਟਰ ਦਾ ਮੁੰਡਾ, ਜਿੰਨੇ ਚੁਟਕਲੇ, ਉਦੋਂ ਵੱਧ ਕੁਝ ਨਹੀਂ ਹੈ। ਚੀਫ ਮਿਨਿਸਟਰ ਨੇ ਕੋਈ ਕਦੇ ਪਾਲਿਸੀ ਦੀ ਗੱਲ, ਕੋਈ ਕਦੇ ਅਸੂਲ ਦੀ ਗੱਲ, ਕਦੇ ਲੋਕਾਂ ਨੂੰ ਬੋਲੀ ਹੋਵੇ ਕਿ ਅਸੀਂ ਆਹ ਕਰ ਰਹੇ ਹਾਂ ਜਾਂ ਆਹ ਕਰਨ ਜਾ ਰਹੇ ਹਾਂ, ਪਾਲਿਸੀ ਲੈਵਲ ਤੇ ਕੋਈ ਗੱਲ ਨਹੀਂ ਕੀਤੀ।
ਅਕਾਲੀ ਦਲ ਧਰਨੇ ਦੇ ਰਿਹਾ ਇਸ ਕਰਕੇ, ਔਰ ਨਾਲ ਇੱਕ ਚੈਲੰਜ ਸੁਖਬੀਰ ਬਾਦਲ ਨੇ ਕੀਤਾ ਕਿ ਜੀ ਫਿਰ ਸਾਰੇ ਅਕਾਲੀ ਇੱਥੇ ਆ ਜਾਣਗੇ ਪੰਜਾਬ ਦੇ, ਜੇ ਤੁਸੀਂ ਐਵੇਂ ਹੀ ਚੱਲਣਾ ਤਾਂ ਫਿਰ ਜ਼ੋਰ ਅਜਮਾਈ ਨਾਲ ਦੇਖ ਲਾਂਗੇ। ਕੀ ਤਰਨਤਾਰਨ ਦੀ ਇਲੈਕਸ਼ਨ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਨਾਰਮਲੀ ਇਲੈਕਸ਼ਨਾਂ ਪੀਸਫੁਲੀ ਹੁੰਦੀਆਂ ਨੇ, ਜਿਹੋ ਜਿਹਾ ਟਕਰਾਅ ਬਣਦਾ ਜਾ ਰਿਹਾ, ਕਿ ਇਹ ਜ਼ੋਰ ਅਜਮਾਈ ਫਿਜ਼ੀਕਲ ਜ਼ੋਰ ਅਜਮਾਈ ਤੱਕ ਪਹੁੰਚੂਗੀ? ਇਹ ਇਲੈਕਸ਼ਨ ਜਿੱਧਰ ਨੂੰ ਜਾ ਰਹੀ ਹੈ, ਇਲੈਕਸ਼ਨ ਕਮਿਸ਼ਨ ਦਾ ਰੋਲ ਕੀ ਹੈ, ਇਲੈਕਸ਼ਨ ਅਧਿਕਾਰੀ ਕੀ ਕਰ ਰਹੇ ਨੇ, ਸਵਾਲ ਇਹਨਾਂ ਤੇ ਵੀ। ਦੂਜਾ, ਇਹਨਾਂ ਦੋਨੋਂ ਪਾਰਟੀਆਂ ਤੋਂ ਇਲਾਵਾ ਜਿਹੜੀਆਂ ਬਾਕੀ ਨੇ, ਕਾਂਗਰਸ ਜਿਹੜੀ 27 ਦਾ ਰਾਹ ਦੇਖ ਰਹੀ ਹੈ ਕਿ 27 ਚ ਤਾਂ ਹੋਰ ਕੋਈ ਅਲਟਰਨੇਟਿਵ ਨਹੀਂ ਜੀ, ਅਕਾਲੀਆਂ ਤੋਂ ਨਾਰਾਜ਼ ਨੇ, ਸਰਕਾਰ ਤੋਂ ਨਾਰਾਜ਼ ਨੇ, ਆਪਾਂ ਤਾਂ ਬਣੇ ਪਏ ਆ, ਜਿਹੜਾ ਇਹ ਸਵਾਲ ਹੈ ਇਹ ਐਡਾ ਸੌਖਾ ਸਵਾਲ ਨਹੀਂ ਜਿਹੜਾ ਐ ਹੱਲ ਹੋ ਜਾਂਦਾ ਹੋਵੇ, ਨਾ ਸਿਆਸਤ ਦਾ ਐਡਾ ਸੌਖਾ ਗੱਲ ਕਰਨਾ ਹੁੰਦਾ, ਔਰ ਬਹੁਤ ਵੱਡੇ ਸਵਾਲ ਹੁੰਦੇ ਨੇ ਜਿਨ੍ਹਾਂ ਨੂੰ ਐਡਰੈਸ ਕਰਨਾ ਪੈਂਦਾ, ਗਰਾਊਂਡ ਤੇ ਮਿਹਨਤ ਕਰਨੀ ਪੈਂਦੀ ਹੈ। ਔਰ ਕਾਂਗਰਸ ਦੀ ਜਿਹੜੀ ਇੱਕ ਚੋਣ ਦਾ ਜਹਾਜ਼ ਹੁੰਦਾ ਉਹ ਟੇਕ ਆਫ ਨਹੀਂ ਹੋ ਰਿਹਾ, ਕਹਿੰਦੇ ਅਜੇ ਪੂਰੀ ਤਰ੍ਹਾਂ ਨਹੀਂ ਚੱਲਿਆ, ਬਲਕਿ ਇੱਕ ਝਟਕਾ ਲੱਗਿਆ ਕਾਂਗਰਸ ਨੂੰ ਇੱਕ ਲੈਵਲ ਦੇ ਉੱਤੇ। ਉਹਨਾਂ ਦੇ ਦੋ ਬਾਪ ਤੇ ਬੇਟਾ ਹੀ ਦੱਸਦੇ ਨੇ, ਦੋ ਅਨਨੋਨ ਆਗੂ, ਬਲਾਕ ਸੰਮਤੀ ਦਾ ਸਾਬਕਾ ਚੇਅਰਮੈਨ ਤੇ ਸਪੋਕਸਪਰਸਨ, ਮੁੰਡਾ ਯੂਥ ਕਾਂਗਰਸ ਦਾ ਵੀ ਕੋਈ ਆਗੂ ਸੀ, ਔਰ ਦੋਨਾਂ ਦਾ ਨੇੜਤਾ ਵੀ ਕਹੀ ਜਾਂਦੀ ਹੈ ਕਿ ਜਿਹੜਾ ਫਾਦਰ ਨੇ ਉਹਨਾਂ ਦੀ ਲੀਡਰ ਆਫ ਆਪੋਜੀਸ਼ਨ ਨਾਲ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨਾਲ ਕਾਫੀ ਜ਼ਿਆਦਾ ਨੇੜਤਾ ਤੇ ਮੁੰਡੇ ਦੀ ਕਹਿੰਦੇ ਨੇ ਰਾਜਾ ਵੜਿੰਗ ਉਹਨਾਂ ਨਾਲ ਵੀ ਨੇੜਤਾ। ਔਰ ਜਿਹੜੇ ਟੌਪ ਦੇ ਲੀਡਰਾਂ ਦੇ ਨੇੜਲੇ ਬੰਦੇ ਉਹ ਬੀਜੇਪੀ ਦਾ ਪਾਲਾ ਕਰ ਲੈਂਦੇ ਨੇ, ਬੀਜੇਪੀ ਵੱਲ ਚਲੇ ਜਾਂਦੇ ਨੇ, ਤਾਂ ਕੀ ਮਾਹੌਲ ਹੋਏਗਾ, ਕਿਸ ਲੈਵਲ ਦੀ ਗੱਲ ਹੋਣੀ ਹੈ, ਤਾਂ ਕਿੰਨਾ ਝਟਕਾ ਵੱਜਿਆ ਹੋਏਗਾ। ਹਾਲਾਂਕਿ ਕਾਂਗਰਸ ਨਾਲ ਗੱਲ ਕਰੋ ਤੇ ਕਾਂਗਰਸੀ ਇਹ ਕਹਿੰਦੇ ਨੇ ਕਿ ਨਹੀਂ ਜੀ, ਕਿਤੇ ਨਾ ਕਿਤੇ ਨਾ ਉਹਨਾਂ ਦੇ ਪਿੰਡ ਦੇ ਵਿੱਚ, ਇੱਕੋ ਹੀ ਪਿੰਡ ਹੈ ਤਰਨ ਤਾਰਨ 'ਚ ਜਿੱਥੇ ਬੀਜੇਪੀ ਕਹਿੰਦੇ ਨੇ ਡੋਮੀਨੇਟ ਕਰ ਰਹੀ ਹੈ। ਪਹਿਲੀ ਗੱਲ ਤਾਂ ਇਹ ਸੰਕੇਤ ਹੈ ਕਿ ਬੀਜੇਪੀ ਜੇ ਇੱਕ ਪਿੰਡ 'ਚ ਵੀ ਡੋਮੀਨੇਟ ਕਰਨ ਦੀ ਸੰਭਾਵਨਾ ਕਾਂਗਰਸੀ ਦੇਖ ਰਹੇ ਨੇ, ਤਾਂ ਇਹਦਾ ਮਤਲਬ ਪਿੰਡਾਂ 'ਚ ਪੈਰ ਜਮਾਉਂਦੀ ਜਾ ਰਹੀ ਬੀਜੇਪੀ ਆਉਣ ਵਾਲੇ ਓਵਰਆਲ ਪੰਜਾਬ ਦੇ ਨਕਸ਼ੇ ਤੇ ਕਦੇ ਦੇਖੋ, ਜਿੱਥੇ ਕਿਹਾ ਜਾਂਦਾ ਕਿ ਬੀਜੇਪੀ ਦਾ ਪੰਜਾਬ 'ਚ ਤਾਂ ਕਿਤੇ ਨਾਮ ਲੇਵਾ ਵੀ ਕੋਈ ਨਹੀਂ ਹੈ ਤੇ ਇਕੱਲਾ ਸ਼ਹਿਰ ਦੇ ਵਿੱਚ ਹੈ, ਅਗਲੇ ਸਿਆਸਤ ਦੇ ਖਲਾਅ ਦੇ ਵਿੱਚੋਂ ਕੀ ਕੋਈ ਲੋਕ ਉਹਨੂੰ ਪੜ੍ਹ ਸਕਦੇ ਨੇ ਉਸ ਪੜ੍ਹਤ ਨੂੰ ਕਿ ਕਿਸ ਤਰੀਕੇ ਦੇ ਨਾਲ ਧੜਾ ਧੜ ਜਿਹੜੇ ਬੀਜੇਪੀ ਪਾਰਟੀਆਂ ਦੇ ਬੰਦੇ, ਵੱਡੇ ਵੱਡੇ ਸਰਦਾਰੀ ਪਹੁੰਚ ਵਾਲੇ ਬੰਦੇ, ਉਹ ਸਾਰੇ ਬੀਜੇਪੀ ਜੇਕਰ ਲੈ ਕੇ ਜਾ ਰਹੀ ਹੈ ਤਾਂ ਕੋਈ ਕੋਈ ਨਾ ਕੋਈ ਭਾਵੇਂ ਈਡੀ ਦਾ ਡਰ ਜਾਂ ਲਾਲਚ ਜਾਂ ਕਿ ਸੱਤਾ ਦਾ ਵੀ ਲਾਲਚ ਉਧਰ ਲੈ ਕੇ ਜਾ ਰਿਹਾ ਕਿਸੇ ਨਾ ਕਿਸੇ ਰੂਪ ਦੇ ਵਿੱਚ, ਇਹਨੂੰ ਸੋਚਣ ਦਾ ਸਵਾਲ ਹੈ। ਭਾਵੇਂ ਬੀਜੇਪੀ ਨੂੰ ਲੋਕਲ ਅਜੇ ਕੋਈ ਬਹੁਤ ਕੰਪੀਟੀਸ਼ਨ ਚ ਨਹੀਂ ਮੰਨਦਾ ਪੰਜੇ ਮੇਨ ਗੱਲਾਂ ਦੇ ਵਿੱਚੋਂ, ਪਰ ਇੱਕ ਫਿਰ ਵੀ ਇਹ ਗੱਲ ਹੈਗੀ ਹੈ। ਦੂਜੀ ਗੱਲ, ਇਸ ਲਈ ਕਾਂਗਰਸ ਆਪਣੇ ਜਾਲ 'ਚ ਆਪ ਫਸੀ ਹੈ ਕਿ ਜੇਕਰ ਉਹ ਬਹੁਤ ਵਧੀਆ ਪਰਫਾਰਮ ਨਹੀਂ ਕਰਦੀ ਤਾਂ 27 ਤੇ ਸਵਾਲੀਆ ਨਿਸ਼ਾਨ ਲੱਗੂਗਾ ਔਰ ਉਹ ਲੀਡਰਸ਼ਿਪ ਤੇ ਵੀ ਲੱਗੂਗਾ ਕਿਸੇ ਨਾ ਕਿਸੇ ਰੂਪ ਦੇ ਵਿੱਚ। ਜੇ ਵਧੀਆ ਪਰਫਾਰਮ ਕਰ ਜਾਂਦੀ ਹੈ ਤਾਂ ਉਸ ਲੀਡਰਸ਼ਿਪ ਨੂੰ ਕ੍ਰੈਡਿਟ ਵੀ ਮਿਲੇਗਾ।
ਤੇ ਅਕਾਲੀ ਦਲ ਦੇ ਵਿੱਚ ਜਿਹੜੇ ਵੋਟ ਬੈਂਕ ਦੇ ਕੁਐਸਚਨ ਨੇ, ਉਹਦੇ 'ਚ ਮਨਦੀਪ ਸਿੰਘ ਸਮੁੱਚੇ ਬਾਕੀ ਨਾਨ ਅਕਾਲੀ ਦਲ ਬਾਦਲ ਤੋਂ ਬਿਨਾਂ ਜਿਹੜੀਆਂ ਪੰਥਕ ਧਿਰਾਂ ਨੇ, ਉਹਨਾਂ ਦੇ ਸਾਂਝੇ ਉਮੀਦਵਾਰ ਦੇ ਤੌਰ ਦੇ ਉੱਤੇ ਸਾਹਮਣੇ ਹੈ। ਔਰ ਗਰਾਊਂਡ ਤੇ ਕੀ ਵਾਪਰ ਰਿਹਾ, ਯੂਥ ਉਹਦੇ ਨਾਲ ਚੱਲ ਰਿਹਾ, ਕਾਫੀ ਹੱਦ ਤੱਕ ਕਿਹਾ ਜਾ ਰਿਹਾ। ਬੀਬੀ ਪਰਮਜੀਤ ਕੌਰ ਖਾਲੜਾ ਨੇ ਕਹਿੰਦੇ ਤਾਂ ਸੀਗੇ ਕਿ ਉਹ ਕੰਪੇਨ ਲਈ ਆਉਣਗੇ, ਪਰ ਉਹ ਕੰਪੇਨ ਲਈ ਨਹੀਂ ਆ ਸਕੇ। ਉਹਨਾਂ ਨੇ ਇੱਕ ਵੀਡੀਓ ਜ਼ਰੂਰ ਪਾਈ ਹੈ। ਉਹ ਵੀਡੀਓ ਦੇ ਵਿੱਚ ਕਲੀਅਰ ਕੱਟ ਇੱਕ ਮੈਸੇਜ ਹੈ ਲਗਾਤਾਰ ਦਿੱਤਾ ਗਿਆ ਕਿ ਬਾਦਲ ਕਿਆਂ ਨੂੰ, ਕਾਂਗਰਸੀਆਂ ਨੂੰ, ਬੀਜੇਪੀ ਨੂੰ, ਬਾਕੀਆਂ ਨੂੰ ਜਿਹੜਾ ਹਰਾਉਣ ਦੇ ਲਈ ਜ਼ਰੂਰੀ ਹੈ ਮਨਦੀਪ ਸਿੰਘ ਨੂੰ ਜਿਤਾਉਣਾ, ਕਿਉਂਕਿ ਪੰਥ ਤੇ ਬਾਕੀ ਪੰਥ ਵਿਰੋਧੀ ਧਿਰਾਂ ਸਾਰੀਆਂ ਇੱਕ ਪਾਸੇ ਖੜੀਆਂ ਨੇ ਤੇ ਉਹ ਇੱਕ ਪਾਸੇ ਖੜਾ। ਇਸ ਨੇਚਰ ਦੀ ਇੱਕ ਵੀਡੀਓ ਬੀਬੀ ਪਰਮਜੀਤ ਕੌਰ ਖਾਲੜਾ ਨੇ ਲਿਖਤੀ ਬਿਆਨ ਦੀ ਤਰ੍ਹਾਂ ਇੱਕ ਪੜ੍ਹਿਆ ਤੇ ਸਾਰਿਆਂ ਨੂੰ ਕਿਹਾ ਕਿ ਤੁਸੀਂ ਉਧਰ ਵੋਟ ਦਿਓ। ਤੇ ਉਹਦੇ ਨਾਲ ਇੱਕ ਗੱਲ ਜ਼ਰੂਰ ਹੈ ਕਿ ਵਾਰਸ ਪੰਜਾਬ ਦੇ ਜਿਹੜਾ ਸ਼੍ਰੋਮਣੀ ਜਿਹੜਾ ਅਕਾਲੀ ਦਲ ਹੈ, ਉਹ ਲਗਾਤਾਰ ਇਹ ਟਰਾਈ ਕਰ ਰਿਹਾ ਇਹ ਗੱਲ ਕਹਿਣ ਦੀ ਕਿ ਇਹ ਜਿਹੜੇ ਮਨਦੀਪ ਸਿੰਘ ਕੈਂਡੀਡੇਟ ਨੇ, ਇਹ ਵਾਰਸ ਪੰਜਾਬ ਹੀ ਇਹਦਾ ਮੇਨ ਇਹਨਾਂ ਨੂੰ ਲਿਆਉਣ ਵਾਲਾ ਤੇ ਉਹਨਾਂ ਦਾ ਹੀ ਇਹ ਹੈ। ਉਹਦੇ ਨਾਲ ਇੱਕ ਲਾਸ ਵੀ ਇੱਕ ਪਾਸੇ ਹੁੰਦਾ ਨਜ਼ਰ ਆਉਂਦਾ ਹੁੰਦਾ। ਜਿਹੜੀਆਂ ਦੂਜੀਆਂ ਧਿਰਾਂ ਨੇ, ਉਹ SHIROMANI AKALI DAL ਅਮਾਨ ਹੋਵੇ, ਅੰਮ੍ਰਿਤਸਰ ਜਿਹਨੂੰ ਕਿਹਾ ਜਾਂਦਾ, ਜਾਂ SHIROMANI AKALI DAL ਪੁਨਰ ਸਰਜੀਤ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਵਾਲਾ, ਉਹ ਫਿਰ ਉਸ ਰੂਪ 'ਚ ਨਿਖਰ ਕੇ ਸਾਹਮਣੇ ਨਹੀਂ ਆਉਂਦੇ। ਹਾਲਾਂਕਿ ਇੱਕ ਅੱਧੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਕਿਹਾ ਲਗਾਤਾਰ ਮਨਦੀਪ ਸਿੰਘ ਨੇ ਕਿ ਅਸੀਂ ਤਾਂ ਜੀ, ਮੈਂ ਤਾਂ ਸਾਂਝਾ ਉਮੀਦਵਾਰ ਹਾਂ, ਮੈਂ ਕਿਸੇ ਇੱਕ ਦਾ ਨਹੀਂ ਹੈ। ਪਰ ਉਹ ਸਾਰੀ ਕੰਪੇਨ, ਸਾਰਾ ਰੂਟ, ਸਭ ਕੁਝ ਹੀ, ਔਰ ਜਿੰਨਾ ਈਵਨ ਮੀਡੀਆ ਵੀ ਲਿਖਦਾ ਤੇ ਉਹਨੂੰ ਵਾਰਸ ਪੰਜਾਬ ਦੇ ਕੈਂਡੀਡੇਟ ਦੇ ਤੌਰ ਦੇ ਉੱਤੇ ਪੇਸ਼ ਕੀਤਾ ਜਾ ਰਿਹਾ। ਉਹ ਇੱਕ ਕਲੈਕਟਿਵ ਵਿਊ ਕਿਵੇਂ ਬਣੇਗਾ, ਸਾਂਝਾ ਸਮੂਹਿਕ ਤਰੀਕੇ ਦੀ ਇੱਕ ਕੰਪੇਨ ਕਿਵੇਂ ਚੱਲੇਗੀ, ਇਹ ਚੈਲੰਜ ਉਹਦੇ ਸਾਹਮਣੇ ਹੈ। ਪਰ ਪਿਛਲੇ ਦਿਨਾਂ 'ਚ 2 ਦਿਨ ਪਹਿਲਾਂ ਜੰਡਿਆਲੇ ਦੇ ਵਿੱਚ ਇੱਕ ਮੀਟਿੰਗ ਹੋਈ ਹੈ SHIROMANI AKALI DAL ਪੁਨਰ ਸਰਜੀਤ ਦੇ ਸੀਨੀਅਰ ਲੀਡਰਸ਼ਿਪ ਦੀ, ਔਰ ਕਿਹਾ ਜਾ ਰਿਹਾ ਕਿ ਉਹ ਸੀਨੀਅਰ ਲੀਡਰਸ਼ਿਪ ਨੇ ਇਹ ਫੈਸਲਾ ਕੀਤਾ ਹੈ ਕਿ ਜਦੋਂ ਜਦੋਂ ਉਹਨਾਂ ਦੀ ਹਮਾਇਤ ਹੀ ਕੀਤੀ ਹੈ ਤਾਂ ਜ਼ੋਰਦਾਰ ਤਰੀਕੇ ਨਾਲ ਕਰਨੀ ਚਾਹੀਦੀ ਹੈ, ਫੁੱਲ ਢਿੱਲ ਲਾ ਕੇ। ਔਰ ਉੱਥੇ ਜਿਹੜਾ 200 ਬੂਥ ਹੈ, ਬੂਥ ਲੈਵਲ ਦੇ ਉੱਤੇ ਵੀ ਵਰਕਰਾਂ ਦੀਆਂ ਜ਼ਿੰਮੇਵਾਰੀਆਂ ਲਾ ਕੇ ਲਗਾਤਾਰ ਕਹਿੰਦੇ ਨੇ ਕੰਪੇਨ ਕੀਤੀ ਜਾਏਗੀ ਤੇ ਵਿੱਤੀ ਮਦਦ ਵੀ ਕੀਤੀ ਜਾਏਗੀ। ਤੇ ਇਹ ਹੁਣ ਆਉਣ ਵਾਲੇ ਦਿਨ ਜਿਹੜੇ ਨੇ, ਕਾਗਜ਼ ਵਾਪਸ ਆਉਣ ਤੋਂ ਬਾਅਦ 15 ਕੈਂਡੀਡੇਟ ਮੈਦਾਨ ਦੇ ਵਿੱਚ ਨੇ, 5 ਮੇਨ ਪਾਰਟੀਆਂ ਦੇ ਨੇ ਤੇ ਬਾਕੀ ਦੇ ਵੱਖ-ਵੱਖ ਹੋਰਾਂ ਧਿਰਾਂ ਦੇ ਨੇ। ਉਹ ਕਿਸ ਰੂਪ ਦੇ ਵਿੱਚ ਇੱਕ ਸਮੂਹਿਕ ਕੰਪੇਨ ਹੈ। ਇੱਕ ਗੱਲ ਕਲੀਅਰ ਹੈ ਕਿ ਮਨਦੀਪ ਸਿੰਘ ਦੀ ਜੇ ਕੰਪੇਨ ਬਣਨੀ ਹੈ, ਉਹ ਹਵਾ ਦੇ ਆਸਰੇ ਬਣਨੀ ਹੈ, ਸਟਰਕਚਰ ਉਸ ਪੱਧਰ ਦੇ ਉੱਤੇ ਨਹੀਂ।
ਬਾਕੀ ਪਾਰਟੀਆਂ ਢਾਂਚੇ ਦੇ ਤੌਰ ਦੇ ਉੱਤੇ ਨੇ। ਆਮ ਆਦਮੀ ਪਾਰਟੀ ਦਾ ਐਮਐਲਏ ਅਕਾਲੀਆਂ ਚੋਂ ਗਿਆ, ਭਾਵੇਂ ਇਲਜ਼ਾਮ ਇੱਕ ਦੂਜੇ ਤੇ ਹੈਗੇ ਨੇ ਸਭ ਤੇ, ਉਹ ਕਹਿੰਦਾ ਇਹ ਨਸ਼ੇ ਵਾਲਾ, ਉਹ ਕਹਿੰਦਾ ਇਹ ਨਸ਼ੇ ਵਾਲਾ, ਉਹ ਕਹਿੰਦਾ ਇਹ ਫਿਰੌਤੀਆਂ ਮੰਗਦਾ, ਇਹੋ ਜਿਹਾ ਚੱਲਦਾ। ਪਰ ਇਹਦੇ 'ਚ ਜਿਹੜੇ ਲੋਕਾਂ ਦੇ ਰੀਅਲ ਮੁੱਦੇ ਨੇ ਕਿ ਉਹ ਵੀ ਕੋਈ ਧਿਰ ਉਭਾਰੇਗੀ, ਤੇ ਨਾਲ ਦੀ ਨਾਲ ਕਿ ਜੇ ਇੱਕ ਵੇਵ ਬਣਦੀ ਹੈ ਤਾਂ ਵੇਵ ਉਡਾ ਕੇ ਲੈ ਜਾਏਗੀ ਉਹਨੂੰ ਮਨਦੀਪ ਸਿੰਘ। ਗੱਲ ਤਾਂ ਇਹ ਚੱਲ ਰਹੀ ਹੈ ਬੜੇ ਵਾਰ ਐਸੀ ਕਿ ਨਹੀਂ ਵੇਵ ਬਣ ਵੀ ਸਕਦੀ ਹੈ। ਆਉਣ ਵਾਲੇ ਦਿਨਾਂ 'ਚ ਹੋਰ ਕੌਣ ਲੋਕ ਜਾਣਗੇ ਉਹ ਬਣਾਉਣ ਦੇ ਲਈ, ਕਿਹੜੀਆਂ ਪ੍ਰੋਮੀਨੈਂਟ ਹਸਤੀਆਂ ਹੋਣਗੀਆਂ ਜਾਂ ਪਿੰਡ ਯੂਥ ਕਿੰਨਾ ਕੁ ਪ੍ਰਭਾਵਸ਼ਾਲੀ ਹੋਏਗਾ, ਉਹ ਗੱਲ ਵੀ ਆਪਣੇ ਆਪ ਦੇ ਵਿੱਚ ਇੱਕ ਰਹੇਗੀ। ਜਾਂ ਕੀ ਅੰਦਰੂਨੀ ਜਿਹੜੇ ਵਿਰੋਧ ਨੇ ਆਪਸ ਦੇ ਵਿੱਚ, ਜਿਹੜੀਆਂ ਉਹ ਧਿਰਾਂ ਜਿਹੜੇ ਇਹਨਾਂ ਦੀ ਮਦਦ ਕਰ ਰਹੇ ਨੇ, ਉਹ ਕਿਵੇਂ ਫਾਰ the time being ਇਹਨੂੰ ਸੈਟਲ ਕਰਨਗੇ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਇੰਪੋਰਟੈਂਟ ਗੱਲ ਗਿਣੀ ਜਾਏਗੀ। ਮਾਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ 3 ਨਵੰਬਰ ਨੂੰ ਰੱਖੀ ਗਈ ਪ੍ਰਧਾਨਗੀ ਤੇ ਹੋਰ ਅਹੁਦੇਦਾਰਾਂ ਦੀ ਚੋਣ ਦਾ। ਇਹਦੇ 'ਚ ਟਰਾਈ ਕੀਤੀ ਹੈ SHIROMANI AKALI DAL ਬਾਦਲ ਨੇ ਪਿਛਲੇ ਦਿਨਾਂ ਦੇ ਵਿੱਚ, ਜਿਹੜੀ ਹੁਣੀ ਤਖਤ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਾਹਿਬ ਨੂੰ 7 ਮਹੀਨਿਆਂ ਬਾਅਦ ਕਈ ਜਥੇਬੰਦੀਆਂ, ਕਈ ਪੰਥਕ ਜਥੇਬੰਦੀਆਂ, ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਤੋਂ ਜਿਹੜੀ ਉਹ ਦਸਤਾਰਬੰਦੀ ਕਰਵਾਈ ਗਈ ਹੈ, ਜਿਹੜੀ ਮਾਨਤਾ ਦਵਾਈ ਗਈ ਹੈ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ, ਉਹ ਇਹ ਕੋਸ਼ਿਸ਼ ਹੈ। ਪਰ ਉੱਥੇ ਜੋ ਮੈਸੇਜ ਦਿੱਤਾ ਗਿਆ ਲਗਾਤਾਰ ਨਿਹੰਗ ਸਿੰਘ ਮੁਖੀ ਜਿਹੜੇ ਉਹਨਾਂ ਵੱਲੋਂ, ਬਾਬਾ ਬਲਬੀਰ ਸਿੰਘ ਵੱਲੋਂ, ਜਿੱਥੇ ਕਿਹਾ ਗਿਆ ਕਿ ਨਹੀਂ ਅਜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਮਾਮਲਾ ਸੋਲਵ ਨਹੀਂ ਹੋਇਆ, ਅਜੇ ਬਾਕੀ ਦੇ ਸਵਾਲ ਨੇ ਖੜੇ ਨੇ, ਔਰ ਉਹ ਸਾਰੇ ਮਾਮਲਿਆਂ ਦੇ ਵਿੱਚ ਕਿਸ ਤਰ੍ਹਾਂ ਚੱਲੂਗਾ ਕਿਸ ਤਰ੍ਹਾਂ ਨਹੀਂ, ਉਹ ਇੱਕ ਅਲੱਗ ਗੱਲ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿੱਥੇ ਲਗਭਗ 2.5-3 ਦਰਜਨ ਬੰਦੇ ਫੌਤ ਹੋ ਚੁੱਕੇ ਨੇ, ਉਹਨਾਂ ਦੇ ਰਾਹੀਂ ਉਹਨਾਂ ਦੀ ਇੱਕ ਮੇਰੇ ਖਿਆਲ ਹੈ ਚੋਣ ਕਰਾਉਣੀ ਸ਼ਾਇਦ ਇੱਕ ਇਹ ਮੈਸੇਜ ਦੇਣ ਦੀ ਗੱਲ ਹੋਏਗੀ। ਇੱਕ ਤਾਂ ਇਹ ਮੈਸੇਜ ਦਿੱਤਾ ਗਿਆ ਤਰਨਤਾਰਨ ਦੀ ਇਲੈਕਸ਼ਨ ਦੇ ਵਿੱਚ ਕਿ ਦੇਖੋ ਜੀ ਅਸੀਂ ਪੰਥ ਨੂੰ ਇਕੱਠਾ ਕਰ ਰਹੇ ਹਾਂ। ਦੂਜਾ ਮੈਸੇਜ ਇਹ ਦੇਣ ਦੀ ਟਰਾਈ ਕੀਤੀ ਗਈ ਹੈ ਕਿ 3 ਤਰੀਕ ਨੂੰ ਦੁਬਾਰਾ, ਭਾਵੇਂ ਵੀ ਸਧਾਰਨ ਲੋਕਾਂ ਨੂੰ ਤਾਂ ਲੱਗੂਗਾ ਹੀ ਕਿ ਪੰਥ ਸ਼ਾਇਦ SUKHBIR SINGH BADAL ਦੇ ਨਾਲ ਹੈ, ਕਿਉਂਕਿ ਦੇਖੋ ਜੀ ਪ੍ਰਧਾਨ ਤੇ ਅਹੁਦੇਦਾਰ ਉਹਨਾਂ ਦੇ ਜਿੱਤ ਗਏ। ਪਰ ਉਦੋਂ ਵੀ ਬੜਾ ਕੁਐਸਚਨ ਜਿਹੜਾ ਇੱਕ ਸਾਹਮਣੇ ਵਾਲੀ ਧਿਰ ਦਾ ਹੁੰਦਾ। ਸਾਹਮਣੇ ਧਿਰ ਦੇ ਤੌਰ ਦੇ ਉੱਤੇ ਪਹਿਲਾਂ ਬੀਬੀ ਜਗੀਰ ਕੌਰ ਨੇ ਇਲੈਕਸ਼ਨ ਲੜੀ ਸੀ ਅਕਾਲੀ ਦਲ ਤੋਂ ਅੱਡ ਹੋ ਕੇ, ਜਦੋਂ ਉਹਨਾਂ ਨੂੰ ਕੱਢ ਦਿੱਤਾ ਗਿਆ ਸੀ, ਹਾਲਾਂਕਿ ਉਹ ਅੰਦਰੂਨੀ ਹੀ ਚੋਣ ਲੜਨਾ ਚਾਹੁੰਦੇ ਸੀ, ਉਦੋਂ 40 ਦੇ ਕਰੀਬ ਵੋਟਾਂ, 40 ਤੋਂ ਵੱਧ ਜਿਹੜੀਆਂ ਲਈਆਂ, ਉਹ ਇੱਕ ਬਹੁਤ ਵੱਡਾ ਐਂ ਲੱਗਦਾ ਸੀਗਾ ਕਿ ਇੱਕ ਪੈਰਲਲ ਗਰੁੱਪ ਵੱਡਾ ਵੱਡਾ ਖੜਾ ਹੋ ਗਿਆ ਕਿਸੇ ਨਾ ਕਿਸੇ ਰੂਪ ਦੇ ਵਿੱਚ ਅਕਾਲੀ ਦਲ ਦੇ ਮਾਮਲੇ ਦੇ ਵਿੱਚ, ਐਸਜੀਪੀਸੀ ਦੇ ਅੰਦਰ ਵੀ। ਪਰ ਉਦੋਂ ਬਾਅਦ ਕਦੇ ਓਨੀਆਂ ਵੋਟਾਂ 1-2 ਸਾਲ ਜਿਹੜੇ ਲੰਘੇ ਨਹੀਂ ਹੋਏ। ਹੁਣ ਸਵਾਲ ਇਹ ਹੈ ਅਕਾਲੀ ਦਲ ਪੁਨਰ ਸਰਜੀਤ ਦੇ ਅੰਦਰ ਮੰਥਨ ਜਿਹੜਾ ਹੋਇਆ ਉਸ ਮੀਟਿੰਗ ਦੇ ਵਿੱਚ, ਉਹ ਮੰਥਨ ਹੋਇਆ ਕਿ ਕੀ ਐਸਜੀਪੀਸੀ ਦੀ ਇਹ ਚੋਣ ਲੜਨੀ ਚਾਹੀਦੀ ਹੈ, ਜਦ ਪਤਾ ਹੀ ਹੈ ਕਿ ਜਿੱਤਣਾ ਤਾਂ ਆਪਾਂ ਹੈ ਨਹੀਂ, ਲੜ ਕੇ ਫਾਇਦਾ ਕਿ ਨਵੀਂ ਵੀ ਐਸਜੀਪੀਸੀ ਦੀ ਇਲੈਕਸ਼ਨ ਕਰਾਈ ਜਾਏ, ਫਰੈਸ਼ ਜਨਰਲ ਇਲੈਕਸ਼ਨ, ਉਹਦੇ ਲਈ ਕੋਈ ਜਦੋਜਹਿਦ ਕੀਤੀ ਜਾਵੇ, ਜਾਂ ਫਿਰ ਜੇ ਲੜਨੀ ਹੈ ਤਾਂ ਪ੍ਰਧਾਨ ਦੀ ਇਲੈਕਸ਼ਨ ਲੜੀ ਜਾਵੇ ਜਾਂ ਕੇਵਲ ਐਗਜ਼ੈਕਟਿਵ ਕਮੇਟੀ ਦੀ। ਕਿਉਂਕਿ ਇੱਕ ਗੱਲ ਕਲੀਅਰ ਹੈ, ਜਦੋਂ ਚੋਣ ਹੋਣੀ ਹੈ ਉਹ ਚੋਣ ਦੇ ਵਿੱਚ ਜੇ ਪੁਨਰ ਸਰਜੀਤ ਅਕਾਲੀ ਦਲ ਨਹੀਂ ਲੜਦਾ ਤਾਂ ਉਹ ਚੋਣ ਦੇ ਵਿੱਚ ਜਿਹੜੇ ਹਿੱਸੇ ਬਹਿੰਦੇ ਜਿੰਨੇ ਬੰਦੇ ਨੇ, ਕਿਉਂਕਿ ਅਨੁਪਾਤਕ ਪ੍ਰਤੀਨਿਧਤਾ ਦਾ ਅਸੂਲ ਉੱਥੇ ਲਾਗੂ ਹੁੰਦਾ ਕਿ ਜੇ ਪ੍ਰਧਾਨ ਖੜਾ ਹੁੰਦਾ ਜਿੰਨੀਆਂ ਵੋਟਾਂ ਵਿਰੋਧੀ ਧਿਰ ਦੇ ਪ੍ਰਧਾਨ ਨੂੰ ਵੀ ਪੈਂਦੀਆਂ ਨੇ, ਉਸ ਅਨੁਪਾਤ 'ਚ ਐਗਜ਼ੈਕਟਿਵ ਦੇ ਵਿੱਚ ਅੰਤਰ ਕਮੇਟੀ ਦੇ ਵਿੱਚ ਉਹਨਾਂ ਦੇ ਬੰਦੇ ਲੈ ਲਏ ਜਾਂਦੇ। ਜੇ ਇਲੈਕਸ਼ਨ ਨਹੀਂ ਲੜਦਾ ਇਹ ਗਰੁੱਪ ਤਾਂ ਕਿੰਨੇ ਬੰਦੇ ਐਗਜ਼ੈਕਟਿਵ ਕਮੇਟੀ 'ਚ ਜਾਣਗੇ, ਕਿਵੇਂ ਤੈਅ ਹੋਏਗਾ? ਤਾਂ ਸ਼ਾਇਦ ਕੋਈ ਬੰਦਾ ਨਾ ਵੀ ਲੈਣ, ਉਹ ਇੱਕ ਅਲੱਗ ਹੈ ਕਿਉਂਕਿ ਕਲੈਰਿਟੀ ਨਹੀਂ ਹੋਏਗੀ। ਔਰ ਦੂਜੀ ਗੱਲ, ਜੇ ਕੋਈ ਕਿਸੇ ਇੱਕ ਅਹੁਦੇ ਲਈ ਇਲੈਕਸ਼ਨ ਲੜਦੇ ਨੇ ਕਿ ਇੰਨੀਆਂ ਵੋਟਾਂ ਇਹਨਾਂ ਦੀਆਂ ਹੈਗੀਆਂ ਤਾਂ ਉਹਨੇ ਗਿਣਤੀ ਦੇ, ਜਿਵੇਂ ਜਸਵੰਤ ਸਿੰਘ ਪੁਣੈਣ ਹੋਣੀ ਤੇ ਹੁਣ ਤੱਕ ਦੋ ਬੰਦੇ ਜਿਹੜੇ ਹੈਗੇ ਨੇ, ਕੀ 35-40 ਜਾਂ ਉਸ ਲੈਵਲ ਦੇ ਉੱਤੇ ਜ਼ੋਰ ਲਾ ਕੇ ਉਹ ਕੁਝ ਬੰਦੇ ਆਪਣੇ ਨਾਲ ਖੜਾ ਕੇ ਤਿੰਨ ਬੰਦੇ ਐਗਜ਼ੈਕਟਿਵ 'ਚ ਭੇਜ ਸਕਦੇ ਨੇ? ਔਰ ਇਹ ਸਵਾਲ ਵੱਡਾ ਹੈ। ਜਾਂ ਐਗਜ਼ੈਕਟਿਵ ਦੀ ਚੋਣ ਕਹਿੰਦੇ ਨੇ ਲੜੀ ਜਾ ਸਕਦੀ ਹੈ, ਉਹ ਲੜੀ ਜਾ ਸਕਦੀ ਹੈ, ਨਹੀਂ ਲੜੀ ਜਾ ਸਕਦੀ ਹੈ, ਲੜਨਗੇ, ਅਜੇ ਫੈਸਲਾ ਕਹਿੰਦੇ ਨੇ ਫਾਈਨਲ ਨਹੀਂ ਹੈ, ਪਰ ਬਹੁਤੀ ਸੰਭਾਵਨਾਵਾਂ ਇਹਨਾਂ ਸਾਰੇ ਨਿਟੀ ਗ੍ਰਿਟੀ ਚੋਂ ਜਿਹੜੀਆਂ ਵੀ ਚੀਜ਼ਾਂ ਲੱਗਦੀਆਂ ਨੇ ਇਹੀ ਬਣਦੀ ਜਾ ਰਹੀ ਹੈ ਕਿ ਇਲੈਕਸ਼ਨ ਦੇ ਤਾਂ ਉਹਨਾਂ ਨੂੰ ਲੜਨੀ ਪਏਗੀ, ਉਹ ਕਿਸੇ ਇੱਕ ਅਹੁਦੇ ਦੀ ਲੜਦੇ ਨੇ, ਪ੍ਰਧਾਨ ਦੀ ਲੜਦੇ ਨੇ ਜਾਂ ਬਾਕੀ ਨਹੀਂ, ਤਾਂ ਫਿਰ ਐਗਜ਼ੈਕਟਿਵ ਦੇ ਵਿੱਚੋਂ ਵੀ ਉਹਨਾਂ ਦਾ ਦਖਲ ਜਿਹੜਾ ਜਿੰਨਾ ਕੁ ਹੈ, ਜਿੰਨਾ ਪਤਾ ਲੱਗਦਾ, ਜਿੰਨੀ ਆਵਾਜ਼ ਉਹਦੇ 'ਚ ਹੈ, ਸ਼ਾਇਦ ਉਹ ਸੰਭਾਵਨਾ ਵੀ ਘਟ ਜਾਂਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਾ ਕੇ। ਇਸ ਲਈ ਇਹ ਓਵਰਆਲ ਪੰਥਕ ਸਿਆਸਤ ਪੰਜਾਬ ਦੀ ਸਿਆਸਤ ਨੂੰ ਗਾਈਡ ਵੀ ਕਰਦੀ ਹੈ ਤੇ ਉਹਨੂੰ ਲਗਾਤਾਰ ਉਸ ਪੱਧਰ ਦੇ ਉੱਤੇ ਦਿੰਦੀ ਹੈ, ਕਿਉਂਕਿ ਜਿਵੇਂ ਤਰਨ ਤਾਰਨ ਦਾ ਸਵਾਲ ਸੀ ਕਿ ਰਾਜੇ ਵੜਿੰਗ ਨੇ ਇੱਕ ਬਿਆਨ ਦਿੱਤਾ ਸੀ, ਅਜੇ ਤੱਕ ਉਹੀ ਨੈਰੇਟਿਵ ਚੱਲੀ ਜਾ ਰਹੇ ਨੇ ਕਿ ਤੁਸੀਂ ਖਾਲਿਸਤਾਨ ਚਾਹੁੰਦੇ ਹੋ ਜਾਂ ਹਿੰਦੁਸਤਾਨ ਚਾਹੁੰਦੇ ਹੋ। ਹਾਲਾਂਕਿ ਸਾਰੇ ਲੋਕਾਂ ਨੇ ਉਹਦੇ ਇਸ ਬਿਆਨ ਨੂੰ ਪਸੰਦ ਨਹੀਂ ਕੀਤਾ, ਬਹੁਤਿਆਂ ਨੇ ਉਹਦੇ ਖਿਲਾਫ ਹੀ ਕੀਤਾ ਕਿ ਕਿਹੋ ਜਿਹੀ ਬਾਈਨਰੀ ਹੈ, ਕਿਹੋ ਜਿਹੀ ਗੱਲ ਕਰ ਰਹੇ ਹੋ, ਇਹਦਾ ਕੋਈ ਮਤਲਬ ਨਹੀਂ ਹੈ, ਕਾਂਗਰਸ ਦੇ ਵੱਡੇ ਲੀਡਰ ਹੋ, ਪ੍ਰਧਾਨ ਹੋ, ਤੇ ਪ੍ਰਧਾਨ ਕਿਹੋ ਜਿਹੇ ਤਰੀਕੇ ਦੇ ਨਾਲ ਇਲੈਕਸ਼ਨ ਕੈਂਪੇਨ ਨੂੰ ਰਨ ਕਰ ਰਹੇ ਨੇ ਜਾਂ ਬਾਕੀ ਦੀਆਂ ਚੀਜ਼ਾਂ ਨੇ, ਉਹ ਦੇਖਣ ਵਾਲਾ ਸਵਾਲ ਇਸ ਲੈਵਲ ਦੇ ਉੱਤੇ ਹੋਏਗਾ। ਇਸ ਕਰਕੇ ਇਹ ਜਿਹੜੇ ਵੱਡੇ ਸਵਾਲ ਨੇ ਪੰਜਾਬ ਦੇ, ਨਸ਼ੇ ਦਾ ਸਵਾਲ ਹੈ, ਆ ਨਵੇਂ ਤੋਂ ਨਵੇਂ ਡਰਾਫਟ ਆ ਕੇ ਪੰਜਾਬ ਦੇ ਫੈਡਰਲ ਸਟਰਕਚਰ ਨੂੰ ਖਤਮ ਕਰ ਦੇਣ ਦੇ ਸਵਾਲ ਨੇ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਮਜ਼ਦੂਰ, ਪੰਜਾਬ ਦੇ ਪਿੰਡ ਨੂੰ ਸ਼ਾਮਲਾਟਾਂ ਹੜੱਪ ਕਰਕੇ ਬਿਲਕੁਲ ਉਹਦੀ ਹੋਂਦ ਨੂੰ ਖਤਰਾ ਪਹੁੰਚਾਉਣ ਦਾ ਸਵਾਲ ਹੈ, ਜਾਂ ਬਾਕੀ ਦੀਆਂ ਜ਼ਮੀਨਾਂ ਹਾਸਲ ਕਰਕੇ ਸਾਰਾ ਕੁਝ ਹੀ ਕਾਰਪੋਰੇਟ ਦੇ ਪੱਲੇ ਪਾ ਦੇਣ ਦਾ ਸਵਾਲ ਹੈ। ਜਿਹੜੀਆਂ ਜ਼ਮੀਨਾਂ ਜਾਇਦਾਦਾਂ ਜੇਕਰ ਵੇਚਣ ਲੱਗ ਜਾਣ ਤਾਂ ਸਰਕਾਰਾਂ ਨੂੰ ਇਹ ਇਜਾਜ਼ਤ ਕੌਣ ਦੇਵੇਗਾ? ਪੋਲੀਟੀਕਲ ਲੜਾਈ, ਪੋਲੀਟੀਕਲ ਧਿਰਾਂ ਦਾ ਇਹ ਏਜੰਡਾ ਨਹੀਂ ਬਣ ਪਾ ਰਿਹਾ। ਇਹ ਤਰਾਸਦੀ ਹੈ ਪੰਜਾਬ ਦੀ। ਪਰ ਖੈਰ ਜੇ ਉਹਨਾਂ ਦਾ ਨਹੀਂ ਬਣ ਪਾ ਰਿਹਾ, ਕਿਸੇ ਦੀ ਵੀ ਅਗਵਾਈ 'ਚ, ਚਾਹੇ ਉਹ ਕਿਸਾਨੀ ਦੀ ਅਗਵਾਈ 'ਚ, ਚਾਹੇ ਉਹ ਮਜ਼ਦੂਰਾਂ ਦੀ, ਚਾਹੇ ਬਾਕੀ ਦੇ ਲੋਕਾਂ ਦੀ ਜਾਂ ਐਨਜੀਓਜ਼ ਦੀ, ਜਿਹੜੇ ਵੀ ਲੋਕ ਹੋਣ, ਜੇ ਉਹ ਇੱਕ ਵੱਡੇ ਅੰਦੋਲਨ 'ਚ ਜੁੜਦੇ ਨੇ ਪੰਜਾਬ ਨੂੰ ਬਚਾਉਣ ਲਈ, ਪਿੰਡ ਨੂੰ ਬਚਾਉਣ ਲਈ, ਪਿੰਡ ਦੇ ਖੜਾ ਰੱਖਣ ਦੇ ਲਈ ਤੇ ਪੰਜਾਬ ਨੂੰ, ਇਹ ਉਹਨਾਂ ਤੇ ਹੀ ਸਾਰਾ ਦਾਰੋਮਦਾਰ ਆ ਕੇ ਫਿਕਸ ਹੋ ਜਾਂਦਾ ਮੁੜ ਕੇ ਕਿ ਆਪਣਾ ਆਪ ਬਚਾਅ ਕਰ ਲਓ, ਹੁਕਮਰਾਨ ਲੁੱਟਣ ਦੇ ਤਰਕੀਬਾਂ ਬਣਾ ਰਹੇ ਨੇ ਤੇ ਤੁਹਾਨੂੰ ਲੀਡ ਕਰਨਾ ਤੁਹਾਡੇ ਮੁੱਦਿਆਂ ਦੇ ਉੱਤੇ ਉਹਨਾਂ ਦੇ ਜ਼ਿਹਨ ਦਾ ਹਿੱਸਾ ਨਹੀਂ ਬਚਿਆ ਜਾਂ ਉਹਨਾਂ ਦੀ ਰਣਨੀਤੀ ਦਾ ਹਿੱਸਾ ਨਹੀਂ ਬਚਿਆ। ਨਾ ਉਹਨਾਂ ਕੋਲ ਉਸ ਲੈਵਲ ਦੀ ਪਾਇਦਾਰ ਸੋਚ ਹੈ, ਨਾ ਉਸ ਲੈਵਲ ਦਾ ਕੋਈ ਅਮਲ ਹੈ, ਕਿਰਦਾਰ ਹੈ। ਔਰ ਇਹ ਬਹੁਤ ਬੜੇ ਕੁਐਸਚਨ ਨਾਲ ਜੂਝ ਰਿਹਾ ਪੰਜਾਬ ਬੜੇ ਲੰਮੇ ਸਮੇਂ ਤੋਂ ਲੀਡਰਸ਼ਿਪ ਦੇ ਖਲਾਅ ਦੇ ਮਾਮਲੇ ਦੇ ਵਿੱਚ। ਆਉਣ ਵਾਲਾ ਨਵੰਬਰ ਦਾ ਮਹੀਨਾ, ਕਿਉਂਕਿ ਹੁਣ ਤੱਕ ਕਿਸਾਨੀ ਵੀ ਤੇ ਪਿੰਡ ਦਾ ਬੰਦਾ ਵੀ ਇੱਕ ਤਾਂ ਝੋਨੇ ਦੀ ਕਟਾਈ ਦੇ ਵਿੱਚ, ਫਸਲ ਦੀ ਕਟਾਈ 'ਚ ਰੁੱਝਿਆ ਹੋਇਆ, ਦੂਜਾ 15 ਨਵੰਬਰ ਤੱਕ ਲਗਭਗ PAU ਦੇ ਮੁਤਾਬਕ ਕਣਕ ਦੀ ਬਿਜਾਈ ਦਾ ਮੇਨ ਸਮਾਂ ਹੁੰਦਾ, ਸ਼ਾਇਦ ਥੋੜਾ ਜਿਹਾ ਲੇਟ ਤੱਕ ਵੀ ਜਾਵੇ, ਪਰ 15 ਨਵੰਬਰ ਤੋਂ ਬਾਅਦ ਅਗਲੇ ਮਹੀਨਿਆਂ ਦੇ ਦੌਰਾਨ ਕੀ ਪੰਜਾਬ ਇੱਕ ਨਵੇਂ ਪੋਲੀਟੀਕਲ, ਇਕਨੋਮਿਕ ਤੇ ਸੋਸ਼ਲ ਜਿਹੜੀਆਂ ਇਸ਼ੂਜ਼ ਹੁੰਦੇ ਨੇ ਉਹਨਾਂ ਤੇ ਇੱਕ ਵੱਡੇ ਅੰਦੋਲਨ ਦੀ ਆਹਟ ਨੂੰ ਮਹਿਸੂਸ ਕਰ ਰਿਹਾ, ਦੇਖ ਰਿਹਾ। ਇਹ ਸਾਰੀਆਂ ਸਮੱਸਿਆਵਾਂ ਤਾਂ ਇਹ ਚੀਕ ਚੀਕ ਕੇ ਕਹਿ ਰਹੀਆਂ ਨੇ, ਭਾਵੇਂ ਉਹ ਚੁੱਪ ਹੈ, ਅਜੇ ਕੋਈ ਉਹਨਾਂ ਦੀ ਗੱਲ ਨਹੀਂ ਕਰ ਰਿਹਾ, ਪਰ ਚੁੱਪ ਦੀ ਜਿਹੜੀ ਆਵਾਜ਼ ਹੈ ਇਹ ਬਹੁਤ ਖਤਰਨਾਕ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ। ਔਰ ਜੀ ਜੈਨ ਜਿਹੜਾ ਹੁੰਦਾ ਤੇ ਉਹ ਜਿਸ ਲੈਵਲ ਤੇ ਹੁੰਦਾ ਲੀਡਰਲੈਸ ਹੁੰਦਾ, ਪਰ ਪੰਜਾਬ ਨਾਰਮਲੀ ਲੀਡਰਲੈਸ ਨਹੀਂ, ਇਹ ਆਰਗੇਨਾਈਜ਼ਡ ਮੂਵਮੈਂਟਾਂ ਲੜਨ ਦੀ ਇਹਦੇ ਕੋਲ ਮੁਹਾਰਤ ਹੈ ਔਰ ਇਹ ਇੱਕ ਨਵਾਂ ਰਸਤਾ ਦਿਖਾਉਣ ਦੀ ਮੁਹਾਰਤ ਹੈ। ਬੇਲਗਾਮ ਜਿਹੜੀਆਂ ਮੂਵਮੈਂਟਾਂ ਨੇ, ਸਾੜ ਫੂਕ ਅੱਗ ਜੇਬ, ਇਹ ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਹਿਸਟੋਰੀਕਲ ਕੁਰਬਾਨੀ ਦੀ ਧਰਤੀ ਹੈ। ਇਸ ਕਰਕੇ ਇੱਥੇ ਜਿਹੜੀ ਉਹ ਅਨਾਰਕੀ ਦੀ ਬਜਾਏ ਇੱਕ ਆਰਗੇਨਾਈਜ਼ਡ ਮੂਵਮੈਂਟਾਂ ਜੇਕਰ ਅੱਗੇ ਵਧਣਗੀਆਂ ਤਾਂ ਪੰਜਾਬ ਸਗੋਂ ਰਾਹ ਦਰਸਾਵਾ ਬਣ ਸਕਦਾ ਦੇਸ਼ ਨੂੰ, ਦੁਨੀਆ ਨੂੰ ਤੇ ਵੱਖ-ਵੱਖ ਜਗ੍ਹਾ ਤੇ ਹੋਰਾਂ ਦੇ ਵਿੱਚ ਵੀ। ਔਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੇ ਲੋਕਾਂ ਦੀਆਂ ਨਜ਼ਰਾਂ ਸ਼ਾਇਦ ਇਸੇ ਗੱਲ ਦੇ ਉੱਤੇ ਰਹਿਣਗੀਆਂ। ਫਿਲਹਾਲ ਇੰਨਾ ਹੀ, ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ।